ਟੀਚਰਾਂ ਵੀ ਕਰਦੇ ਨੇ।
ਹੁਣ ਟੀਚਰਾਂ ਕੌਣ ਕਰਦਾ ਹੈ?
ਸਾਰੇ ਕਰਦੇ ਨੇ, ਕਹਿਣਗੇ ਹੁਣ ਦੇਖ ਚੱਲੀਆਂ ਮੈਡਮਾਂ ਪੜ੍ਹਨ। ਕਹਿਣਗੇ ਹੁਣ ਵੀ ਕਹਿੰਦੇ ਵਗ ਜਾ ਛੇਤੀ, ਤੁਹਾਡੇ ਸਕੂਲ ਲੱਗਿਆ ਹੋਇਆ।
ਉਹਨਾਂ ਨੂੰ ਵੀ ਲਿਆ।
ਮੈਂ ਜਾਨੀ ਆ।
ਜਿਹਨਾਂ ਨੂੰ ਕਿਹਾ ਕਰੋ ਕਿ ਤੁਸੀਂ ਵੀ ਆਇਓ ਨਾਲ, ਪੜ੍ਹ ਲਿਆ ਕਰੋ।
ਮੈਂ ਤੂੰ ਵੀ ਆ ਜਾ, ਮੈਂ ਕਹਿ ਕੇ ਆਈ ਹਾਂ ਹੁਣ ਵੀ, ਮੈਂ ਤੂੰ ਵੀ ਆ ਜਾ, ਆ ਜਾ, ਮਹਾ ਤੂੰ ਵੀ ਕੁਛ ਸਿੱਖੇਂਗੀ, ਅਸੀਂ ਕਿਹੜਾ ਉਹੀ ਬੈਠੇ ਆ ਉੱਥੇ ਜਾ ਕੇ ਉਸ ਪੱਲੇ ਪਾ ਕੇ ਆਨੇ ਆ। ਮਹਾ ਤਾਂ ਕਰਕੇ ਅੰਦਰ ਵੜ ਗਈ।
ਅਸੀਂ ਪਰਵਾਹ ਨਹੀਂ ਕਰਦੇ ਕਿਸੇ ਦੀ, ਬੈਗ ਚੱਕਦੇ ਆ, ਸਕੂਲ ਜਾ ਜਾਂਦੇ ਆ। ਪਹਿਲਾਂ ਪਹਿਲਾਂ ਬਹੁਤ ਟੀਚਰਾਂ ਕੀਤੀਆਂ, ਹੁਣ ਆਪ ਹੀ ਹਟ ਗਏ।
ਕਰਦੇ ਤਾਂ ਨਹੀਂ ਕਰਦੇ?
ਨਹੀਂ ਜੀ, ਕਰਦੇ ਨਹੀਂ ਕਰਦੇ, ਨਹੀਂ।
ਘਰ ਦੀ ਪੂਰੀ ਸਪੋਰਟ ਹੈ।
ਹਾਂਜੀ ਹਾਂ, ਖੁਸ਼ ਨੇ ਬਿਲਕੁਲ।
ਹੁਣ ਪੋਤੇ ਨਾਲ ਕੰਪੀਟੀਸ਼ਨ ਚੱਲਦਾ ਹੈ, ਪੋਤਾ ਵੀ ਲਿਖਦਾ ਹੋਊਗਾ, ਤੁਸੀਂ ਵੀ ਲਿਖਦੇ ਹੋਵੋਗੇ।
ਹਾਂਜੀ, ਉਹ ਆਪਣੇ ਵੱਲੋਂ ਮੈਨੂੰ ਪੈਨਸ਼ਨ ਦਿੰਦਾ, ਕਦੇ ਰੇਜਲ ਦਿੰਦਾ। ਅੱਜ ਵੀ ਕਹਿੰਦਾ ਰੇਜਲ ਲੈ ਕੇ ਦਾਦੀ, ਮੇਰੇ ਕੋਲ ਹੈ ਤੁਹਾਡੀ ਰੇਜਲ।
ਕਿ ਹੁਣ ਤਾਂ ਬਸ ਐ ਵੀ ਪਾਠ ਆ ਜੇ।
ਮੇਨ ਤੁਹਾਨੂੰ ਇਹ ਹੈ ਕਿ ਹੁਣ ਪੜ੍ਹਨਾ ਇਸ ਕਰਕੇ ਤਾਂ ਕਿ ਪਾਠ ਆ ਜਾਏ।
ਹਾਂਜੀ ਹਾਂਜੀ, ਸਾਰੇ ਪਾਠ ਕਰਦੇ ਗੁਰਦੁਆਰੇ, ਅਸੀਂ ਜਾਂਦੇ ਹਾਂ, ਅਸੀਂ ਦੇਖੀ ਜਾਂਦੇ ਹਾਂ ਬੈਠੇ ਵੀ ਸਾਨੂੰ ਵੀ ਆਵੇ ਜੇ ਅਸੀਂ ਵੀ ਪੜ੍ਹੀਏ।
ਐਂ ਤਾਂ ਹੁਣ ਮੇਰਾ ਪੋਤਾ ਵੀ ਕਹਿੰਦੀ, ਕਹਿੰਦਾ ਮੰਮੀ ਹੁਣ ਤੂੰ ਕਿੱਧਰ ਬੈਗ ਚੱਕਿਆ? ਮਾਂ ਮੈਂ ਸਕੂਲ ਚੱਲੀ ਆ ਹੁਣ।
ਜਦੋਂ ਇਹ ਆਏ ਸੀ ਤਾਂ ਕਿਸੇ ਨੂੰ ਕੁਝ ਆਉਂਦਾ ਸੀ?
ਸਰ, ਕਿਸੇ ਨੂੰ ਕੁਝ ਵੀ ਨਹੀਂ ਆਂਦਾ ਸੀ, ਊੜਾ ਲਿਖਣਾ ਵੀ ਨਹੀਂ ਆਂਦਾ ਸਰ। ਅਸੀਂ ਪੈਨਸਲ ਫੜ ਕੇ ਆਪ ਹੱਥ, ਜਿਵੇਂ ਛੋਟੇ ਬੱਚਿਆਂ ਨੂੰ ਆਪਾਂ ਨਰਸਰੀ ਕਲਾਸ ਵਾਲੇ ਬੱਚਿਆਂ ਨੂੰ ਸਿਖਾਉਂਦੇ ਆ ਸਰ, ਉਵੇਂ ਸਿਖਾਇਆ ਇਹਨਾਂ ਨੂੰ। ਪੰਜਾਬੀ ਤੇ ਮੈਥ ਤੇ ਜ਼ਿਆਦਾ ਉਹ ਫੋਕਸ ਕੀਤਾ ਹੋਇਆ, ਕਿਉਂਕਿ ਜ਼ਿਆਦਾ ਮੇਨ ਗੱਲ ਸਰ ਇਹਨਾਂ ਨੂੰ ਫੋਨ ਨੰਬਰ ਲਾਣਾ ਆਉਣਾ ਚਾਹੀਦਾ ਹੈ।
ਮਤਲਬ ਸੇਮ ਸੇਮ ਹੀ ਕੰਮ ਚੱਲ ਰਿਹਾ, ਜਿਹੜੀ ਪੜ੍ਹਾਈ ਪੋਤਾ ਕਰ ਰਿਹਾ ਉਹੀ ਤੁਸੀਂ ਕਰ ਰਹੇ ਹੋ।
ਹਾਂਜੀ। ਪਹਿਲਾਂ ਮੈਂ ਜਾਂਦੀ, ਬੈਂਕ ਜਾਂਦੀ, ਮੈਨੂੰ ਪਹਿਲਾਂ ਇਹ ਹੋ ਜਾਂਦਾ ਵੀ ਮੈਨੂੰ ਹੁਣ ਸਾਈਨ ਕਰਨੇ ਪੈਣਗੇ, ਵੀ ਮੇਰਾ ਹੱਥ ਕੰਬ ਜਾਂਦਾ ਸੀਗਾ, ਤੇ ਹੁਣ ਮੈਨੂੰ ਐ ਹੋ ਜਾਊਗਾ ਵੀ ਮੈਂ ਵਧੀਆ ਚੱਲ ਲਿਖਣ ਲੱਗ ਜੂ, ਸਾਈਨ ਕਰਨ ਲੱਗ ਜੂ।
ਹਾਂਜੀ।
ਇੱਥੇ ਆ ਕੇ ਵੀ ਮੈਨੂੰ ਬਹੁਤ ਟਾਈਮ ਹੋ ਗਿਆ ਵੀ ਮੈਂ ਸਿੱਖਾਂ ਕੁਛ, ਤੇ ਬਸ ਹੁਣ ਮੌਕਾ ਮਿਲਿਆ ਗਾ।
ਹਾਂ, ਹੁਣ ਊੜਾ ਆੜਾ ਲਿਖ ਲੈਂਦੇ ਹਾਂ ਜੀ, ਆਪਦਾ ਨਾਮ ਪਾ ਲੈਂਦੇ ਹਾਂ, ਪਿੰਡ ਦਾ ਨਾਂ ਪਾ ਲੈਂਦੇ ਹਾਂ, ਸੰਗਰੂਰ ਪਾ ਲੈਂਦੇ ਹਾਂ, ਆਪਦਾ ਸ਼ਹਿਰ ਦਾ ਨਾਂ, ਆਪਦੇ ਸਾਈਨ ਕਰ ਲੈਂਦੇ ਹਾਂ ਜੀ।
ਕਿੰਨਾ ਕੁ ਇਹ ਪੜ੍ਹਾਈ ਹੁਣ ਤੁਹਾਡੀ ਜੀਵਨ ਦੇ ਵਿੱਚ ਮਦਦਗਾਰ ਬਣ ਰਹੀ ਹੈ, ਕਿੰਨਾ ਕੁ ਤੁਹਾਨੂੰ ਫਾਇਦਾ ਮਿਲ ਰਿਹਾ ਮਾਤਾ ਜੀ?
ਹਾਂਜੀ, ਸਾਨੂੰ ਤਾਂ ਮਸਾਂ ਇਹ ਖੁਸ਼ੀ ਆਈ ਹੈ, ਜਿਵੇਂ ਪਹਿਲਾਂ ਅਸੀਂ ਤਾਂ ਪਿਛਲੇ ਜ਼ਮਾਨੇ ਸੀ ਪਹਿਲਾਂ, ਹੁਣ ਸਾਡਾ ਜ਼ਮਾਨਾ ਬਦਲ ਗਿਆ।
ਤਾਂ ਤੁਸੀਂ ਕਿਵੇਂ ਘਰ ਦੇ ਕੰਮ ਕੱਢ ਲੈਂਦੇ?
ਹਾਂਜੀ, ਟਾਈਮ ਮਸਾਂ ਕੱਢਦੇ ਆ ਜੀ, ਬਹੁਤ ਡੰਗਰ ਪਸ਼ੂ ਵੀ ਰੱਖਦੇ ਆ ਅਸੀਂ, ਬੱਚੇ ਵੀ ਆ, ਦੋ ਪੋਤੇ ਨੇ ਜੀ, ਇੱਕ ਛੋਟਾ 6 ਮਹੀਨਿਆਂ ਦਾ ਜੀ, ਇੱਕ ਸਕੂਲ ਜਾਂਦਾ 6 ਸਾਲ ਦਾ ਜੀ।
ਹੁਣ ਘਰਾਂ ਦੇ ਵਿੱਚ ਕੀ ਹੈ, ਜਦੋਂ ਇਹ ਸਾਫ਼ ਸਫਾਈ ਕਰਦੇ ਨੇ ਤਾਂ ਕਾਗਜ਼ ਪੱਤਰ ਦੇਖ ਲੈਂਦੇ ਨੇ।
ਪਤਾ ਚੱਲ ਜਾਂਦਾ ਨਾ।
ਹਾਂਜੀ ਹਾਂ, ਹੁਣ ਪੜ੍ਹ ਕੇ ਦੇਖ ਲੈਂਦੇ ਵੀ ਇਹ ਕੰਮ ਦਾ ਹੈ ਜਾਂ ਨਹੀਂ ਕੰਮ ਦਾ। ਜੇ ਨਹੀਂ ਕੰਮ ਦਾ ਤਾਂ ਸਿੱਟ ਦਿੰਦੇ ਨੇ, ਜੇ ਕੰਮ ਦਾ ਤਾਂ ਉਹਨੂੰ ਇੱਕ ਸਾਈਡ ਤੇ ਸਾਂਭ ਕੇ ਰੱਖ ਦਿੰਦੇ ਨੇ।
ਸੱਸਾ ਸੱਸੇ ਨੂੰ ਕੰਨਾ ਨਿਸ਼ਾਨ, ਥੱਥਾ ਥੱਥੇ ਨੂੰ ਕੰਨਾ ਲਥਾਲ, ਚੱਚਾ ਚੱਚੇ ਨੂੰ ਕੰਨਾ ਐੜਾ ਚਾਅ, ਬੱਬੇ ਨੂੰ ਕੰਨਾ ਗੱਗਾ ਬਾਗ, ਖੱਖਾ ਖੱਖੇ ਨੂੰ ਕੰਨਾ ਸੱਸਾ ਖਾਸ।
ਛੋਟੀ ਕੌਰ, ਹੱਥ ਉੱਪਰ ਕਰ ਦਿਓ। ਕਮਲੇਸ਼ ਕੌਰ, ਕੁਲਦੀਪ ਕੌਰ, ਗੁਰਸੇਵ ਕੌਰ, ਸਿੰਦਰ ਕੌਰ, ਜਸਵਿੰਦਰ ਕੌਰ।
ਕਹਿੰਦੇ ਨੇ ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ, ਇਨਸਾਨ ਪੂਰੀ ਜ਼ਿੰਦਗੀ ਕੁਛ ਨਾ ਕੁਛ ਪੜ੍ਹਦਾ ਰਹਿੰਦਾ ਹੈ ਔਰ ਸਿੱਖਦਾ ਰਹਿੰਦਾ ਹੈ। ਬਚਪਨ ਤੋਂ ਬਾਅਦ ਕਿਤਾਬੀ ਪੜ੍ਹਾਈਆਂ ਦੇ ਵਿੱਚ ਸਿੱਖਿਆ ਹਾਸਲ ਕਰਦਾ ਹੈ ਔਰ ਉਸ ਤੋਂ ਬਾਅਦ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ ਹੈ, ਦੁਨਿਆਵੀ ਪੜ੍ਹਾਈ, ਦੁਨਿਆਵੀ ਸਿੱਖਿਆ ਉਸ ਨੂੰ ਪ੍ਰਾਪਤ ਹੁੰਦੀ ਹੈ। ਪਰ ਇਹ ਤੁਹਾਨੂੰ ਇੱਕ ਬਹੁਤ ਅਨੋਖੀ ਔਰ ਬਹੁਤ ਸੋਹਣੀ ਤਸਵੀਰ ਦਿਖਾਉਣ ਜਾ ਰਹੇ ਹਾਂ। ਅਕਸਰ ਅਸੀਂ ਵੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਸਾਡੀਆਂ ਬੀਬੀਆਂ, ਸਾਡੀਆਂ ਦਾਦੀਆਂ ਪੋਤਿਆਂ ਨੂੰ, ਬੱਚਿਆਂ ਨੂੰ ਤਿਆਰ ਕਰਕੇ ਸਕੂਲ ਜ਼ਰੂਰ ਭੇਜਦੀਆਂ ਨੇ ਔਰ ਉਹਨਾਂ ਨੂੰ ਸਕੂਲ ਦੇ ਵਿੱਚ ਵਧੀਆ ਸਿੱਖਿਆ ਹਾਸਲ ਹੋਵੇ, ਇਸ ਦੇ ਲਈ ਉਹ ਪੂਰੀ ਕੋਸ਼ਿਸ਼ ਕਰਦੀਆਂ ਨੇ। ਪਰ ਅੱਜ ਜਿਸ ਸਕੂਲ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਹਾਂ, ਇਸ ਸਕੂਲ ਦੇ ਵਿੱਚ ਸਾਡੀਆਂ ਦਾਦੀਆਂ, ਬੀਬੀਆਂ, ਨਾਨੀਆਂ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ ਔਰ ਉਹ ਪੜ੍ਹਾਈ ਹਾਸਲ ਕਰ ਰਹੀਆਂ ਨੇ, ਉਹ ਸਿੱਖਿਆ ਹਾਸਲ ਕਰ ਰਹੀਆਂ ਨੇ। ਆਓ ਗੱਲਬਾਤ ਕਰਦੇ ਹਾਂ, ਮੁਲਾਕਾਤ ਕਰਵਾਉਂਦੇ ਹਾਂ ਔਰ ਤੁਸੀਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਹੀ ਸਕਦੇ ਹੋ ਇਹਨਾਂ ਦੀ ਉਮਰ ਤੋਂ ਔਰ ਕਿਸ ਉਮਰ ਦੇ ਵਿੱਚ ਹੁਣ ਸਿੱਖਿਆ ਜਿਹੜੀ ਹੈ ਇਹਨਾਂ ਦੇ ਵੱਲੋਂ ਹਾਸਲ ਕੀਤੀ ਜਾ ਰਹੀ ਹੈ। ਤਾਂ ਜਿਵੇਂ ਬਚਪਨ ਦੇ ਵਿੱਚ ਬੱਚਿਆਂ ਨੂੰ ਸ਼ੁਰੂ ਜਿਹੜੀ ਜ਼ਿੰਦਗੀ ਹੁੰਦੀ ਹੈ, ਸ਼ੁਰੂਆਤ ਹੁੰਦੀ ਹੈ ਊੜੇ ਆੜੇ ਤੋਂ, ਗੁਰਮੁਖੀ ਤੋਂ, ਨੰਬਰਾਂ ਤੋਂ, 1 2 3 ਤੋਂ, ਉਵੇਂ ਹੀ ਇਹਨਾਂ ਨੂੰ ਵੀ ਜੋ ਹੈ ਉਹ ਪੜ੍ਹਾਈ ਇਸ ਤਰੀਕੇ ਦੇ ਨਾਲ ਕਰਵਾਈ ਜਾ ਰਹੀ ਹੈ। ਸ਼ੁਰੂਆਤ ਜਿਹੜੀ ਹੈ ਇਹਨਾਂ ਦੀ ਸਿੱਖਿਆ ਦੀ ਇੱਥੇ ਇਸ ਸਕੂਲ ਦੇ ਵਿੱਚ ਕਰਵਾਈ ਜਾ ਰਹੀ ਹੈ। ਗੱਲਬਾਤ ਇਹਨਾਂ ਦੇ ਨਾਲ ਕਰਾਂਗੇ, ਕਿਵੇਂ ਇਹਨਾਂ ਦੇ ਅੰਦਰ ਇਹ ਜਜ਼ਬਾ ਆਉਂਦਾ ਹੈ ਔਰ ਕਿਵੇਂ ਸੋਚਦੇ ਨੇ ਕਿ ਅਸੀਂ ਪੜ੍ਹਾਈ ਹਾਸਲ ਕਰੀਏ, ਕਿਉਂਕਿ ਪਹਿਲਾਂ ਸਮਿਆਂ ਦੇ ਵਿੱਚ ਤਾਂ ਪੜ੍ਹਾਈ ਹਾਸਲ ਨਹੀਂ ਕੀਤੀ ਹੋਊਗੀ, ਪਰ ਹੁਣ ਜਿਹੜੀ ਹੈ ਉਹ ਮਿਹਨਤ ਦੇ ਨਾਲ ਇਹ ਸਿੱਖਿਆ ਹਾਸਲ ਕਰ ਰਹੇ ਨੇ। ਜਿਵੇਂ ਤੁਸੀਂ ਵੇਖੋਗੇ ਮਾਤਾ ਜੀ ਹੋਣੀ ਊੜਾ ਆੜਾ ਇੱਥੇ ਜੋ 35 ਅੱਖਰੀ ਹੈ ਉਹ ਲਿਖ ਰਹੇ ਨੇ ਔਰ ਹੋਰ ਵੀ ਜਿੰਨੇ ਵੀ ਇੱਥੇ ਬੀਬੀਆਂ, ਜਿੰਨੀਆਂ ਮਾਤਾਵਾਂ ਸਾਰੀਆਂ ਬੈਠੀਆਂ ਹੋਈਆਂ ਨੇ, ਕੋਈ ਨਾ ਕੋਈ ਜੋ ਕੰਮ ਉਹਨਾਂ ਨੂੰ ਮਿਲਿਆ ਹੋਇਆ ਹੈ ਉਹ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਜੋ ਟੀਚਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਪ੍ਰੋਗਰਾਮ ਹੈ ਕੀ ਔਰ ਕਿਵੇਂ ਇਸ ਵੇਲੇ ਇਹਨਾਂ ਨੂੰ ਸਿੱਖਿਆ ਜਿਹੜੀ ਹੈ ਉਹ ਦਵਾਈ ਜਾ ਰਹੀ ਹੈ। ਜੀ, ਤਾਂ ਇਹ ਕਿਸ ਤਰੀਕੇ ਦੇ ਨਾਲ ਇਹ ਸ਼ੁਰੂਆਤ ਹੁੰਦੀ ਹੈ, ਕਿਵੇਂ ਇਹਨਾਂ ਨੂੰ ਬੀਬੀਆਂ ਨੂੰ ਜਿਹੜੇ ਘਰਾਂ ਦੇ ਵਿੱਚ ਹੀ ਕੰਮਾਂ ਦੇ ਵਿੱਚ ਹੀ ਸਾਰਾ ਟਾਈਮ ਲੱਗੀਆਂ ਰਹਿੰਦੀਆਂ ਨੇ, ਉਹਨਾਂ ਨੂੰ ਕਿਵੇਂ ਇੱਥੇ ਲੈ ਕੇ ਆਇਆ ਜਾਂਦਾ ਜੀ?
ਸਰ, ਅਸੀਂ ਪਹਿਲਾਂ ਇਹਨਾਂ ਨੂੰ ਘਰੇ ਜਾ ਕੇ ਸੁਨੇਹਾ ਲਾਇਆ ਸੀ ਵੀ ਸਾਨੂੰ ਪ੍ਰਿੰਸੀਪਲ ਵੱਲੋਂ ਵੀ ਆਰਡਰ ਆਏ ਨੇ ਵੀ ਅਸੀਂ ਵੀ ਤੁਹਾਨੂੰ ਪੜ੍ਹਾਉਣਾ ਹੈ ਮਤਲਬ। ਤੇ ਅਸੀਂ ਇਹਨਾਂ ਨੂੰ ਮਤਲਬ ਕਿ ਐਂ ਵੀ ਕਿਹਾ ਵੀ ਚਲੋ ਕੋਈ ਵੀ ਸਰਕਾਰੀ ਸਕੀਮ ਵੀ ਆ ਸਕਦੀ ਵੀ ਸਰਕਾਰ ਵੱਲੋਂ ਆ ਆਹ। ਤੇ ਚਲੋ ਇਹਨਾਂ ਦੇ ਅੰਦਰ ਚਾਹਨਾ ਵੀ ਹੈਗੀ ਸੀ ਸਰ ਵੀ ਅਸੀਂ ਵੀ ਪੜ੍ਹਨਾ ਚਾਹੁੰਦੇ ਹਾਂ। ਤੇ ਤਕਰੀਬਨ ਸਾਡੇ ਤੋਂ 10 ਬੀਬੀਆਂ ਤੋਂ ਅਸੀਂ ਸ਼ੁਰੂਆਤ ਕੀਤੀ ਸੀ, 10 ਤੋਂ 15, 15 ਤੋਂ 20 ਹੋ ਗਈਆਂ ਸੀ ਜੀ, 28 ਨੇ ਇਸ ਟਾਈਮ। ਤੇ ਚਲੋ ਸਰ, ਮਤਲਬ ਕੋਈ ਥੋੜ੍ਹਾ ਜਿਹਾ ਬਿਮਾਰੀ ਕਰਕੇ ਜਾਂ ਮੌਸਮ ਜੀ ਚੇਂਜ ਕਰਕੇ ਕੁਛ ਘਰ ਦੀ ਪ੍ਰੋਬਲਮ ਆ।
ਬੱਚੇ ਵੀ ਵੈਸੇ ਛੁੱਟੀਆਂ ਮਾਰ ਹੀ ਲੈਂਦੇ ਨੇ ਸਕੂਲਾਂ 'ਚ, ਅਸੀਂ ਵੀ ਬਹਾਨੇ ਬਹੁਤ ਮਾਰਦੇ ਸੀਗੇ।
ਹਾਂਜੀ ਹਾਂ, ਤੇ ਬਾਕੀ ਚਲੋ ਸਿਆਣੇ ਬਜ਼ੁਰਗ ਨੇ ਜੀ, ਕੋਈ ਨਾ ਕੋਈ ਪ੍ਰੋਬਲਮ ਚੱਲਦੀ ਰਹਿੰਦੀ ਹੈ ਘਰਾਂ ਦੇ ਵਿੱਚ, ਬਸ ਇਸ ਕਰਕੇ ਗਿਣਤੀ ਘੱਟ ਹੈ ਸਰ, ਵੈਸੇ ਹੈਗੇ ਨੇ ਜੀ 28।
ਤਾਂ ਇਹ ਸ਼ੁਰੂਆਤ ਕਿੰਨੇ ਮਹੀਨੇ ਪਹਿਲਾਂ ਹੋਈ ਜੀ?
ਸਰ, ਅਸੀਂ ਸ਼ੁਰੂਆਤ ਕੀਤੀ, ਸਾਨੂੰ ਮੈਸੇਜ ਲਗਾਇਆ ਗਿਆ ਸੀ 28 ਜੂਨ ਨੂੰ। ਹਾਂਜੀ, ਤਾਂ ਅਸੀਂ 10 ਕੁ ਦਿਨ ਸਾਨੂੰ ਲੱਗੇ ਸਰ, ਇਹਨਾਂ ਦੇ ਆਧਾਰ ਕਾਰਡ ਵੀ ਲਿੱਤੇ ਅਸੀਂ, ਬਾਕਾਇਦਾ ਅਸੀਂ ਮਤਲਬ ਕਿ ਰਜਿਸਟ੍ਰੇਸ਼ਨ ਕੀਤਾ ਸੀ ਸਰ ਇਹਨਾਂ ਦਾ, ਆਧਾਰ ਕਾਰਡ ਦੇ ਨਾਮ, ਇਹਨਾਂ ਦੇ ਨਾਮ, ਫੋਨ ਨੰਬਰ ਸਾਰਾ ਕੁਝ ਲੈ ਕੇ ਫਿਰ ਸਾਨੂੰ 10 ਕੁ ਦਿਨ ਲੱਗੇ ਇਸ ਤੋਂ। ਫਿਰ ਅਸੀਂ 12 ਤਰੀਕ ਤੋਂ ਰੈਗੂਲਰ ਕਲਾਸਾਂ ਸ਼ੁਰੂ ਕਰਤੀਆਂ ਸੀ। ਹਾਂਜੀ, ਸਾਨੂੰ 3 ਮਹੀਨੇ ਹੋ ਗਏ ਸਰ, ਮਤਲਬ ਕਿ ਅਕਤੂਬਰ ਨੂੰ, 12 ਅਕਤੂਬਰ ਨੂੰ, ਤੇ ਹੁਣ ਚੌਥਾ ਮਹੀਨਾ ਲੱਗਿਆ ਹੋਇਆ ਹੈ।
ਤਾਂ 3 ਮਹੀਨਿਆਂ ਦੇ ਵਿੱਚ ਕੀ ਕੀ ਇਹਨਾਂ ਨੂੰ ਸਿਖਾ ਦਿੱਤਾ, ਔਰ ਜਦੋਂ ਇਹ ਆਏ ਸੀ ਤਾਂ ਕਿਸੇ ਨੂੰ ਕੁਝ ਆਉਂਦਾ ਸੀਗਾ ਜਾਂ ਸਿਰਫ ਜਾਣਦੇ ਹੀ ਸੀਗੇ ਪੰਜਾਬੀ? ਕਿਉਂਕਿ ਬੋਲ ਤਾਂ ਸਾਰੇ ਹੀ ਲੈਂਦੇ ਨੇ, ਪਰ ਲਿਖਣੀ ਕੋਈ ਜਾਣਦਾ ਸੀ ਇਹਨਾਂ ਦੇ ਵਿੱਚੋਂ, ਕਿਸੇ ਨੂੰ ਆਉਂਦਾ ਸੀ ਕੁਝ?
ਨਹੀਂ ਸਰ, ਕਿਸੇ ਨੂੰ ਕੁਝ ਵੀ ਨਹੀਂ ਆਉਂਦਾ ਸੀ, ਊੜਾ ਲਿਖਣਾ ਵੀ ਨਹੀਂ ਆਉਂਦਾ ਸਰ। ਅਸੀਂ ਪੈਨਸਲ ਫੜ ਕੇ ਆਪ ਹੱਥ ਜਿਵੇਂ ਛੋਟੇ ਬੱਚਿਆਂ ਨੂੰ ਆਪਾਂ ਨਰਸਰੀ ਕਲਾਸ ਵਾਲੇ ਬੱਚਿਆਂ ਨੂੰ ਸਿਖਾਉਂਦੇ ਹਾਂ ਸਰ, ਉਵੇਂ ਸਿਖਾਇਆ ਇਹਨਾਂ ਨੂੰ, ਊੜੇ ਤੋਂ ਲੈ ਕੇ ਰਾੜੇ ਤੱਕ ਸਾਰਾ ਸਿਖਾ ਕੇ ਮਹੀਨਾ ਤਕਰੀਬਨ ਸਾਨੂੰ ਇਸ ਗੱਲ ਤੇ ਲੱਗਿਆ। ਫਿਰ ਉਹ ਤੋਂ ਬਾਅਦ ਹੌਲੀ ਹੌਲੀ ਇਹਨਾਂ ਨੂੰ ਅੱਖਰਾਂ ਦੀ ਪਛਾਣ ਹੋਈ, ਇੱਕ ਇੱਕ ਦੋ ਦੋ ਲਾਈਨਾਂ ਕਰਵਾ ਕੇ ਅਸੀਂ ਫਿਰ ਉਹ ਤੋਂ ਬਾਅਦ ਮਤਲਬ ਕਿ ਅੱਗੇ ਫਿਰ ਅਸੀਂ ਇਹਨਾਂ ਦੇ ਟੈਸਟ ਵੀ ਲੈਂਦੇ ਸੀ, ਜਿਵੇਂ ਦੋ ਲਾਈਨਾਂ ਪੱਕੀਆਂ ਹੋ ਗਈਆਂ, ਤੁਸੀਂ ਇਹਨਾਂ ਦੇ ਟੈਸਟ ਵੀ ਚੈੱਕ ਕਰ ਸਕਦੇ ਹੋ। ਅਸੀਂ ਨੰਬਰ ਵੀ ਦਿੰਦੇ ਸੀ, ਘਰੇ ਜਾ ਕੇ ਵੀ ਆਪਦੇ ਪਰਿਵਾਰ 'ਚ ਦਿਖਾਉਂਦੇ ਸੀ ਵੀ ਸਾਨੂੰ ਅੱਜ ਇੰਨੇ ਨੰਬਰ ਮਿਲੇ।
ਚੀਟਿੰਗ ਤਾਂ ਨਹੀਂ ਕਰਦੇ ਸੀ?
ਨਹੀਂ ਸਰ, 1% ਵੀ ਨਹੀਂ। ਹਾਂਜੀ।
ਤਾਂ ਮਤਲਬ ਆਪ ਪੈਨਸਲ ਫੜ ਕੇ ਜਿਵੇਂ ਬੱਚਿਆਂ ਨੂੰ ਆਪਾਂ ਪੜ੍ਹਾਉਂਦੇ ਆ, ਉਵੇਂ ਤੁਸੀਂ
ਡੋਟਸ ਲਗਾ ਕੇ ਵੀ, ਜਿਵੇਂ ਮਤਲਬ ਪਹਿਲਾਂ ਡੋਟਸ ਲਗਾ ਕੇ ਵੀ ਉਹਨਾਂ ਨੂੰ ਦੱਸ ਦਿੰਦੇ ਸੀ ਵੀ ਆਹ ਤੁਸੀਂ ਉੱਪਰ ਦੀ ਲਿਖੋ, ਜਿਵੇਂ ਦੋ ਲਾਈਨਾਂ ਤਾਂ ਅਸੀਂ ਇਹਨਾਂ ਨੂੰ ਦੱਸਿਆ, ਫਿਰ ਅੱਗੇ ਇਹਨਾਂ ਨੂੰ ਆਪਣੇ ਆਪ ਜੀ ਸਰ ਪੈਨਸਲ ਚਲਾਣੀ ਆ ਗਈ ਜਦੋਂ, ਫਿਰ ਆਪਣੇ ਆਪ ਇਹਨਾਂ ਨੂੰ ਲਿਖਣ ਦੀ ਵੀ ਚਾਹਨਾ ਵੀ ਹੋ ਗਈ, ਕੁਛ ਅੱਗੇ ਕੋਸ਼ਿਸ਼ ਕਰਨ ਲੱਗੇ ਜੀ। ਹਾਂਜੀ।
ਤੇ ਹੁਣ ਕਿਹੜੀ ਕਿਹੜੀ ਲੈਂਗੁਏਜ ਸਿਖਾਈ ਜਾ ਰਹੀ ਹੈ? ਪੰਜਾਬੀ ਤੋਂ ਸ਼ੁਰੂਆਤ ਹੋਈ ਹੈ ਔਰ ਨਾਲ ਮੈਥਸ ਵੀ ਪੜ੍ਹਾਇਆ ਜਾ ਰਿਹਾ?
ਹਾਂਜੀ ਸਰ, ਜ਼ਿਆਦਾ ਤਾਂ ਮਤਲਬ ਅਸੀਂ ਪੰਜਾਬੀ ਤੇ ਮੈਥ ਤੇ ਜ਼ਿਆਦਾ ਉਹ ਫੋਕਸ ਕੀਤਾ ਹੋਇਆ, ਕਿਉਂਕਿ ਜ਼ਿਆਦਾ ਮੇਨ ਗੱਲ ਸਰ ਇਹਨਾਂ ਨੂੰ ਫੋਨ ਨੰਬਰ ਲਾਉਣਾ ਆਉਣਾ ਚਾਹੀਦਾ ਹੈ। ਤੇ ਆਪ ਜਿਵੇਂ ਡੇਟ ਹੈ ਅੱਜ, ਕੋਈ ਦਵਾਈ ਦੀ ਡੇਟ ਹੈ ਸਰ, ਉਹ ਦੇਖ ਲੈਣਗੇ, ਮਤਲਬ ਉਹ ਵੀ ਅਸੀਂ ਇਹਨਾਂ ਨੂੰ ਸਿਖਾ ਰਹੇ ਹਾਂ ਤੇ ਫੋਨ ਨੰਬਰ ਲਾਉਣਾ ਵੀ ਇਹਨਾਂ ਨੂੰ ਦੱਸ ਰਹੇ ਹਾਂ ਵੀ ਫੋਨ ਨੰਬਰ ਕਿਵੇਂ ਲਗਾਉਣਾ ਹੁੰਦਾ ਹੈ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਦੇ ਆਪਦੇ ਘਰ ਦੇ ਨੰਬਰ ਵੀ ਯਾਦ ਹੋ ਗਏ ਹੁਣ। ਹਾਂਜੀ।
ਤਾਂ ਇੱਕ ਸਟੂਡੈਂਟ ਹੋਰ ਆ ਗਏ ਹੈ ਨਾ।
ਤਾਂ ਇਹ ਲੇਟ ਆਏ ਨੇ ਅੱਜ?
ਨਹੀਂ ਸਰ, ਉਹ ਬਿਮਾਰ ਨੇ ਥੋੜ੍ਹੇ ਜਿਹੇ। ਹਾਂਜੀ।
ਇਹ ਵੈਸੇ ਇਹ ਇਹਨਾਂ ਨੂੰ ਪ੍ਰਿਵਿਲੇਜ ਮਿਲ ਜਾਂਦੀ ਹੋਊਗੀ ਹੈ ਨਾ, ਇਹ ਕਿਉਂਕਿ ਬਜ਼ੁਰਗ ਨੇ, ਸਿਆਣੇ ਸਰੀਰ ਨੇ, ਇਹ ਕਹਿ ਸਕਦੇ ਨੇ ਕਿ ਹਾਂਜੀ ਮੈਂ ਤਾਂ ਬਿਮਾਰ
ਹਾਂਜੀ ਹਾਂ, ਮੇਨ ਗੱਲ ਤਾਂ ਸਾਰੀ ਆਹੀ ਹੈ।
ਨਾ। ਜਿਵੇਂ ਸਾਨੂੰ ਤਾਂ ਸਕੂਲ ਦੇ ਵਿੱਚ ਅਸੀਂ ਕਹਿੰਦੇ ਸੀ ਅਸੀਂ ਬਿਮਾਰ ਆ ਤਾਂ ਟੀਚਰ ਬਹਾਨਾ ਫੜ ਲੈਂਦੇ ਸੀ ਕਿ ਆਏ ਦਿਨ ਤੁਹਾਡਾ ਇਹ ਬਹਾਨਾ ਹੁੰਦਾ ਕਿ ਤੁਸੀਂ ਬਿਮਾਰ ਹੋ, ਪਰ ਸ਼ਾਇਦ ਇਹਨਾਂ ਦਾ ਇਹ ਬਹਾਨਾ ਨਹੀਂ ਹੋਊਗਾ, ਇਹ ਇਹਨਾਂ ਦਾ ਜ਼ਰੂਰ ਜਾਇਜ਼ ਗੱਲ ਹੋਊਗੀ।
ਹਾਂਜੀ ਹਾਂ ਸਰ, ਇਹਨਾਂ ਕੋਲ ਬਾਈਕਾਂ ਦਾ ਸਾਨੂੰ ਪਤਾ ਹੀ ਹੁੰਦਾ ਵੀ ਯਾਰ ਅੱਜ ਰਿਪੋਰਟ ਕਰਾਉਣ ਗਏ ਨੇ ਜਾਂ ਦਵਾਈ ਲੈਣ ਗਏ ਨੇ, ਤੇ ਇਹਨਾਂ ਦੀ ਮਤਲਬ ਕਿ ਇੰਨੀ ਜ਼ਿੰਮੇਵਾਰੀ ਸਮਝਦੇ ਨੇ ਵੀ ਸਾਨੂੰ ਆ ਕੇ ਦੱਸ ਕੇ ਜਾਂਦੇ ਨੇ ਸਰ ਵੀ ਅਸੀਂ ਅੱਜ ਦਵਾਈ ਲੈਣ ਜਾ ਰਹੇ ਹਾਂ ਜਾਂ ਅਸੀਂ ਕੋਈ ਕੰਮ ਜਾ ਰਹੇ ਹਾਂ ਜਾਂ ਕੋਈ ਭੋਗ ਤੇ ਜਾ ਰਹੇ ਹਾਂ। ਦੇਖੋ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਿਸਟਮ ਦਾ ਵੀ ਕਿਸੇ ਨੂੰ ਹੁਣ ਸਿਆਣੇ ਬਜ਼ੁਰਗ ਘਰੇ ਨੇ, ਨੂੰਹਾਂ ਪੋਤੇ।
ਔਰ ਮੈਂ ਦੇਖ ਰਿਹਾ ਕਿ ਡਿਸਪਲਿਨ, ਹਾਂ ਪੋਤੇ ਪਾਤੇ ਵਾਲੀਆਂ ਵੀ ਹੈਗੀਆਂ, ਔਰ ਮੈਂ ਦੇਖ ਰਿਹਾ ਡਿਸਪਲਿਨ ਵੀ ਪੂਰਾ ਹੈ, ਮਤਲਬ ਆਈਡੀ ਕਾਰਡ ਗਲਾਂ ਦੇ ਵਿੱਚ ਪਾ ਕੇ ਜਿਵੇਂ ਬਕਾਇਦਾ ਸਕੂਲ ਚ ਆਉਂਦੇ ਨੇ ਉਵੇਂ ਹੀ ਕਰ ਰਹੇ।
ਹਾਂਜੀ ਜੀ, ਹਾਂਜੀ ਹਾਂ। ਹਾਂਜੀ ਹਾਂ, ਬਹੁਤ ਵਧੀਆ, ਮਤਲਬ ਜ਼ਿੰਮੇਵਾਰੀ ਵੀ ਪੂਰੀ ਸਮਝਦੀਆਂ ਨੇ ਜੀ। ਹਾਂਜੀ।
ਤਾਂ ਆ ਬੀਬੀਆਂ ਸਾਡੀਆਂ ਨੇ ਔਰ ਇਹਨਾਂ ਦੇ ਵੱਲੋਂ ਪੜ੍ਹਾਈ ਕੀਤੀ ਜਾ ਰਹੀ ਹੈ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਕਿਵੇਂ ਫਿਰ ਹੁਣ ਕੀ ਲਿਖ ਰਹੇ, ਪਹਾੜਾ ਲਿਖ ਰਹੇ ਹੋ ਇਹ?
ਨਾ ਜੀ, ਗਿਣਤੀ ਲਿਖ ਰਹੀ ਹਾਂ ਜੀ, ਗਿਣਤੀ ਲਿਖ ਰਹੀ ਹਾਂ।
ਹਾਂਜੀ ਹਾਂਜੀ, ਇਹ ਗਿਣਤੀ ਲਿਖ ਰਹੇ ਹੋ 1 2 3।
ਹਾਂਜੀ।
ਅੱਛਾ ਜੀ, ਸਾਰਾ ਇਹ ਤੁਸੀਂ 1 ਤੋਂ ਲੈ ਕੇ ਹੁਣ ਕਿੱਥੇ ਤੱਕ ਸਿੱਖ ਲਈ ਗਿਣਤੀ?
ਇਹ 100 ਤੱਕ ਕਰ ਲੈਂਦੀ ਹਾਂ।
ਇਹ 100 ਤੇ ਕਰ ਲੈਂਦੇ ਹੋ।
ਹਾਂਜੀ।
ਪਹਿਲਾਂ ਆਉਂਦੀ ਸੀਗੀ?
ਨਹੀਂ।
ਇੱਥੇ ਹੀ ਸਿੱਖੀ ਹੈ ਸਾਰਾ। ਤੇ ਮਾਤਾ ਘਰਾਂ ਕੌਣ ਕੌਣ ਹੈ ਜੀ?
ਘਰ 'ਚ ਮੇਰੇ ਇੱਕ ਬੇਟੀ ਆ, ਦੋ ਬੇਟੇ ਆ ਜੀ।
ਅੱਛਾ ਜੀ, ਜੀ ਜੀ।
ਹਸਬੈਂਡ ਨੇ। ਹਾਂਜੀ।
ਤੇ ਬੱਚੇ ਵੀ ਪੜ੍ਹ ਲਿਖ ਗਏ ਹੋਣਗੇ ਹੁਣ ਤਾਂ?
ਹਾਂਜੀ ਹਾਂਜੀ, ਪੜ੍ਹ ਲਿਖ।
ਤੇ ਜਦੋਂ ਹੁਣ ਤੁਸੀਂ ਮੈਰਿਜ ਵੀ ਹੋਈ ਪਈ ਬੱਚਿਆਂ ਦੀ?
ਹਾਂਜੀ।
ਅੱਛਾ, ਪੋਤਾ ਵੀ ਹੈਗਾ। ਹੁਣ ਪੋਤੇ ਨਾਲ ਕੰਪੀਟੀਸ਼ਨ ਚੱਲਦਾ ਹੈ, ਪੋਤਾ ਵੀ ਲਿਖਦਾ ਹੋਊਗਾ, ਤੁਸੀਂ ਵੀ ਲਿਖਦੇ ਹੋਵੋਗੇ।
ਹਾਂਜੀ, ਉਹ ਆਪਣੇ ਵੱਲੋਂ ਮੈਨੂੰ ਪਿਲਸਣ ਦਿੰਦਾ, ਕਦੇ ਰੇਜਲ ਦਿੰਦਾ।
ਹੂੰ।
ਅੱਜ ਵੀ ਕਹਿੰਦਾ ਰੇਜਲ ਲੈ ਕੇ ਦਿਓ ਦਾਦੀ, ਮੇਰੇ ਕੋਲ ਹੈ ਤੁਹਾਡੀ ਰੇਜਲ।
ਅੱਛਾ ਜੀ।
ਇਹ ਦਿੱਤੀ ਉਹਨਾਂ ਨੇ।
ਅੱਛਾ ਅੱਛਾ, ਹੁਣ ਦਾਦੀ ਪੋਤੇ ਦਾ ਸਮਾਨ ਵੀ ਵੰਡ ਲੈਂਦੇ ਹੋਣਗੇ, ਪੋਤੇ ਦਾ ਸਮਾਨ ਤੁਸੀਂ ਲੈ ਆਉਂਦੇ ਹੋਣਗੇ, ਪੋਤਾ ਤੁਹਾਡਾ ਲੈ ਜਾਂਦਾ ਹੋਊਗਾ।
ਹਾਂਜੀ ਹਾਂਜੀ। ਸਮਾਨ
ਤੇ ਪੋਤਾ ਕਿਹੜੀ ਕਲਾਸ 'ਚ ਹੈ ਜੀ?
ਉਹ ਤਾਂ ਹਜੇ ਤਾਂ ਨਰਸਰੀ 'ਚ ਹੀ ਆ।
ਨਰਸਰੀ 'ਚ ਹੀ ਹੈ।
ਹਾਂਜੀ।
ਮਤਲਬ ਸੇਮ ਸੇਮ ਹੀ ਕੰਮ ਚੱਲ ਰਿਹਾ, ਜਿਹੜੀ ਪੜ੍ਹਾਈ ਪੋਤਾ ਕਰ ਰਿਹਾ ਉਹੀ ਤੁਸੀਂ ਕਰ ਰਹੇ ਹੋ ਜੀ।
ਹਾਂਜੀ ਹਾਂਜੀ।
ਤੇ ਕਿਵੇਂ ਮਾਤਾ ਜੀ, ਕਿਵੇਂ ਮਹਿਸੂਸ ਹੁੰਦਾ ਹੈ ਜਦੋਂ ਹੁਣ ਤੁਸੀਂ ਆਪ ਲਿਖ ਲੈਂਦੇ ਹੋ, ਪੜ੍ਹ ਲੈਂਦੇ ਹੋ? ਪਹਿਲਾਂ ਇਹ ਚੀਜ਼ਾਂ ਨਹੀਂ ਤੁਹਾਨੂੰ ਆਉਂਦੀਆਂ ਸੀਗੀਆਂ, ਹੁਣ ਕਿਵੇਂ ਲੱਗਦਾ ਹੈ ਜੀ?
ਹੁਣ ਠੀਕ ਲੱਗਦਾ ਜੀ, ਮੈਨੂੰ ਵਧੀਆ ਲੱਗਦਾ ਵੀ ਜਿਵੇਂ ਹੁਣ ਪਹਿਲਾਂ ਮੈਂ ਜਾਂਦੀ, ਬੈਂਕ ਜਾਂਦੀ, ਮੈਨੂੰ ਪਹਿਲਾਂ ਇਹ ਹੋ ਜਾਂਦਾ ਵੀ ਮੈਨੂੰ ਹੁਣ ਸਾਈਨ ਕਰਨੇ ਪੈਣਗੇ, ਵੀ ਮੇਰਾ ਹੱਥ ਕੰਬ ਜਾਂਦਾ ਸੀਗਾ।
ਹਾਂਜੀ। ਹੂੰ
ਅਤੇ ਹੁਣ ਮੈਨੂੰ ਐਂ ਹੋ ਜੂਗਾ ਵੀ ਮੈਂ ਵਧੀਆ ਚੱਲ ਲਿਖਣ ਲੱਗ ਜੂ, ਸਾਈਨ ਕਰਨ ਲੱਗ ਜੂਗੀ, ਅਤੇ ਵੀ ਫਿਰ ਘਬਰਾਹਟ ਨਹੀਂ ਹੋਇਆ ਕਰੂਗੀ, ਸਾਈਨ ਕਰ ਲਿਆ ਕਰੂੰ ਆਪਣੇ।
ਹੂੰ ਹੂੰ।
ਅਤੇ
ਤੇ ਮਾਤਾ ਸ਼ੌਂਕ ਸੀਗਾ ਪਹਿਲਾਂ ਪੜ੍ਹਨ ਦਾ ਕਿ ਘਰ ਦੇ ਹਾਲਾਤਾਂ ਕਰਕੇ? ਉਹ ਸਾਨੂੰ ਸਾਰਿਆਂ ਨੂੰ ਪਤਾ ਸਾਡੀਆਂ ਦਾਦੀਆਂ ਨੇ, ਬੀਜੀ ਉਹਨਾਂ ਨੇ ਕਿਹੜਾ ਪੜ੍ਹਾਈ ਕੀਤੀ ਹੋਈ ਉਸ ਟਾਈਮ ਦੇ ਵਿੱਚ ਤਾਂ ਚਲੋ ਹੁੰਦਾ ਸੀ ਕੰਮਕਾਰ ਦੇ ਵਿੱਚ ਲਾ ਦਿੰਦੇ ਸੀਗੇ। ਤੁਹਾਡਾ ਉਦੋਂ ਦਿਲ ਹੁੰਦਾ ਸੀਗਾ ਕਿ ਪੜ੍ਹਨ ਦਾ?
ਹਾਂਜੀ, ਦਿਲ ਤਾਂ ਹੁੰਦਾ ਸੀਗਾ, ਬਸ ਫਿਰ ਹੁਣ ਮਾਤਾ ਪਿਤਾ ਤੋਂ ਅੱਗੇ ਬਿਨਾਂ ਆਗਿਆ ਤੋਂ ਤਾਂ ਕਹਿ ਨਹੀਂ ਸਕਦੇ ਕੁਛ। ਅਤੇ ਜੇ ਜਿੱਥੇ ਭੇਜਦੇ ਸੀ, ਜਿੱਥੇ ਬਿਠਾ ਦਿੰਦੇ ਉੱਥੇ ਬਹਿ ਜਾਂਦੇ ਆ, ਜਿੱਥੇ ਉਠਾ ਦਿੰਦੇ ਉੱਠ ਖੜ੍ਹਦੇ, ਇੱਦਾਂ ਫਿਰ ਕਹਿਣਾ ਤਾਂ ਮੰਨਣਾ ਹੀ ਪੈਂਦਾ ਸੀਗਾ।
ਅਤੇ ਫਿਰ ਬਸ ਇੱਥੇ ਆ ਕੇ ਵੀ ਮੈਨੂੰ ਬਹੁਤ ਟਾਈਮ ਹੋ ਗਿਆ ਵੀ ਮੈਂ ਸਿੱਖਾਂ ਕੁਛ, ਅਤੇ ਬਸ ਹੁਣ ਮੌਕਾ ਮਿਲਿਆ ਗਾ।
ਜੀ।
ਹਾਂਜੀ।
ਤਾਂ ਹੁਣ ਕੀ ਕੁਝ ਸਿੱਖ ਲਿਆ ਤੁਸੀਂ?
ਹੁਣ ਜੀ ਮੈਂ ਬਸ ਪਹਾੜੇ ਵੀ ਸਿੱਖ ਲਏ ਜੀ।
ਅੱਛਾ ਜੀ।
ਅਤੇ ਆਹ ਗਿਣਤੀ ਲਿਖ ਲਈ, ਊੜਾ ਆੜਾ ਲਿਖ ਲਿਆ।
ਹੂੰ ਹੂੰ ਠੀਕ ਹੈ।
ਹਾਂਜੀ।
ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਊੜਾ ਆੜਾ ਲਿਖ ਰਹੇ ਹੋ ਹੈ ਜੀ?
ਹਾਂਜੀ।
ਤੇ ਘਰੇ ਤੁਹਾਡੇ ਕੌਣ ਕੌਣ ਨੇ ਮਾਤਾ ਜੀ?
ਘਰੇ ਬੇਟਾ ਜੀ, ਦੋ ਪੋਤੇ ਪੋਤੀ ਨੇ, ਨੂੰਹ ਆ ਜੀ ਬਸ।
ਅੱਛਾ, ਅੱਛਾ ਜੀ। ਤੇ ਹੁਣ ਪੋਤੇ ਪੋਤੀਆਂ ਵੀ ਪੜ੍ਹਦੇ ਨੇ ਨਾਲ, ਤੁਸੀਂ ਵੀ ਪੜ੍ਹਦੇ ਹੋ ਜੀ?
ਪੜ੍ਹਦੇ ਨੇ ਜੀ, 11ਵੀਂ ਚ ਆ ਪੋਤਾ।
ਅੱਛਾ, 11ਵੀਂ ਚ ਪੋਤਾ।
ਹਾਂ, ਨੌਵੀਂ ਚ ਬੇਟੀ ਆ, ਪੋਤੀ ਆ।
ਤੇ ਉਹ ਵੀ ਪੜ੍ਹਾਉਂਦੇ ਨੇ, ਉਹ ਵੀ ਆ ਕੇ ਮਦਦ ਕਰ ਦਿੰਦੇ, ਦੱਸ ਦਿੰਦੇ ਹੁੰਦੇ ਨੇ?
ਹਾਂਜੀ ਹਾਂਜੀ, ਪੜ੍ਹਾ ਦਿੰਦੇ ਨੇ ਜੀ।
ਠੀਕ ਹੈ। ਤੇ ਕੀ ਕੁਛ ਤੁਸੀਂ ਕੀ ਕੀ ਕੁਛ ਸਿੱਖ ਲਿਆ ਜੀ?
ਅਸੀਂ ਸਾਰਾ ਕੁਛ ਸਿੱਖ ਲਿਆ ਜੀ, ਊੜਾ ਆੜਾ ਵੀ ਆਉਂਦਾ, ਗਿਣਤੀ ਵੀ ਆਉਂਦੀ ਆ।
ਜੀ।
ਹਾਂਜੀ, ਵਿੱਚ ਪੜ੍ਹ ਵੀ ਲੈਂਦੇ ਕਿਤਾਬਾਂ।
ਕਿਤਾਬਾਂ ਵੀ ਪੜ੍ਹਨੀਆਂ ਸ਼ੁਰੂ ਕਰਤੀਆਂ ਜੀ।
ਹਾਂਜੀ ਹਾਂਜੀ।
ਅੱਛਾ, ਕਿਹੜੀ ਕਿਹੜੀ ਕਿਤਾਬ ਪੜ੍ਹ ਲਈ ਮਾਤਾ ਜੀ?
ਆਹੀ ਆ ਜੀ, ਕੋਈ ਕਿਹੜੀ ਹੈ।
ਅੱਛਾ, ਇਹ ਕਿਤਾਬ। ਅੱਛਾ, ਊੜਾ ਆੜੇ ਵਾਲੀ ਹੁਣ ਕਿਤਾਬ ਪੜ੍ਹਨੀ ਸ਼ੁਰੂ ਕਰਤੀ ਹੈ ਜੀ। ਫਿਰ ਤਾਂ ਹੁਣ ਮਤਲਬ ਘਰੇ ਅਖਬਾਰ ਵੀ ਆਉਂਦੀ ਹੋਊਗੀ ਪੰਜਾਬੀ, ਉਹ ਵੀ ਤੁਸੀਂ ਦੇਖ ਲੈਂਦੇ ਹੋਵੋਗੇ ਹਨਾ, ਕੁਝ ਮੋਟੇ ਮੋਟਾ ਸਮਝ ਤਾਂ ਆ ਜਾਂਦਾ ਹੋਊਗਾ ਜੀ ਹਨਾ?
ਹਾਂਜੀ ਹਾਂਜੀ, ਸਮਝ ਆਉਂਦੀ ਹੈ ਜੀ, ਆਉਂਦੀ ਸਮਝ ਜੀ।
ਠੀਕ ਹੈ। ਤੇ ਮਾਤਾ ਜੀ, ਕਿਉਂਕਿ ਤੁਸੀਂ ਬਕਾਇਦਾ ਬੱਚਿਆਂ ਵਾਂਗੂ ਜਿਵੇਂ ਇੱਥੇ ਸਕੂਲ ਲੱਗਦਾ ਉਵੇਂ ਹੀ ਇੱਥੇ ਸਕੂਲ ਲੱਗ ਰਿਹਾ ਹੈ, ਤਾਂ ਕਿਵੇਂ ਵੇਖਦੇ ਹੋ ਇਸ ਉਪਰਾਲੇ ਨੂੰ, ਤੁਸੀਂ ਕਿਵੇਂ ਦੇਖ ਰਹੇ ਹੋ ਜਿਵੇਂ ਬੀਬੀਆਂ ਆ ਕੇ ਇੱਥੇ ਪੜ੍ਹਦੀਆਂ ਪਈਆਂ ਜੀ?
ਹਾਂਜੀ, ਪਹਿਲਾਂ ਤਾਂ ਊੜਾ ਆੜਾ ਹੀ ਪੜ੍ਹਦੇ ਸੀ ਜੀ, ਕਾਇਦਾ ਪੜ੍ਹਦੇ ਸੀ, ਉਹ ਤੋਂ ਬਾਅਦ ਫਿਰ ਸਿੱਖ ਗਏ ਊੜਾ ਆੜਾ ਜੀ।
ਹੂੰ ਜੀ। ਅੱਛਾ, ਉਹ ਦੱਸਿਆ ਮੈਂ ਮੈਡਮ ਉਹਨਾਂ ਨੇ ਦੱਸਿਆ ਕਿ ਤੁਹਾਡੇ ਪੇਪਰ ਵੀ ਹੋਏ ਸੀ, ਇਮਤਿਹਾਨ ਵੀ ਹੋਏ ਸੀਗੇ, ਠੀਕ ਹੋ ਗਏ, ਵਧੀਆ ਨੰਬਰ ਆ ਗਏ ਸੀਗੇ?
ਹਾਂਜੀ, ਵਧੀਆ ਆ ਗਏ ਜੀ।
ਅੱਛਾ, ਰਿਜ਼ਲਟ ਜੇ ਆਏ ਨਹੀਂ। ਤੇ ਵੈਸੇ ਸਭ ਤੋਂ ਬ੍ਰਾਈਟ ਸਟੂਡੈਂਟ ਕੌਣ ਹੈ ਜੀ ਕਲਾਸ ਦਾ? ਸਾਰੇ ਬ੍ਰਾਈਟ ਨੇ ਜੀ। ਜੀ, ਤਾਂ ਕੰਪੀਟੀਸ਼ਨ ਵੀ ਹੁੰਦਾ ਆਪਸ ਵਿੱਚ ਇਹਨਾਂ ਦਾ?
ਹਾਂਜੀ ਹਾਂ, ਬਹੁਤ ਕੰਪੀਟੀਸ਼ਨ ਹੁੰਦਾ ਹੈ ਸਰ। ਹਾਂਜੀ ਹਾਂਜੀ, ਮਤਲਬ ਕਿ ਜਿਵੇਂ ਉਹ ਕਹਿੰਦੇ ਨੇ ਵੀ ਅਸੀਂ ਉਹਨਾਂ ਤੋਂ ਵਧੀਆ ਪੜ੍ਹੀਏ, ਤੇ ਕਮਲੇਸ਼ ਭੈਣ ਜੀ ਨੇ, ਦਰਸ਼ਨ ਕੌਰ ਨੇ, ਆ ਛੋਟੀ ਭੈਣ ਜੀ ਨੇ, ਮਤਲਬ ਸਾਰੇ ਵਧੀਆ ਪੜ੍ਹਦੇ ਨੇ ਸਰ।
ਠੀਕ ਹੈ, ਠੀਕ ਹੈ।
ਹਾਂਜੀ
ਮਾਤਾ ਜੀ, ਤੁਸੀਂ ਕੀ ਪੜ੍ਹ ਰਹੇ ਹੋ ਇਸ ਵੇਲੇ?
ਅਸੀਂ ਊੜਾ ਆੜਾ ਪੜ੍ਹ ਕੇ ਹਟਦੀ ਆ, ਪੜ੍ਹਦੀ ਹਾਂਜੀ।
ਊੜਾ ਆੜਾ। ਇਹ ਤਾਂ ਸਾਰਾ ਸਾਰਾ ਠੀਕ ਆਇਆ ਤੁਹਾਡਾ ਊੜਾ ਆੜਾ ਵੀ ਹੈ? ਟੀਚਰ ਨੇ ਸਾਰੇ ਠੀਕ ਕੀਤਾ ਹੋਇਆ ਹੈ।
ਹਾਂ ਜੀ।
ਇਹ ਟੈਸਟ ਹੁੰਦੇ ਨੇ ਰੋਜ਼ ਹੈ? ਠੀਕ ਹੈ।
ਪਹਿਲਾਂ ਹੋਈ ਸੀ ਇਹ ਤਾਂ।
ਅੱਛਾ ਅੱਛਾ ਅੱਛਾ, ਇਹ ਪਹਿਲਾ ਟੈਸਟ ਹੈ।
ਵਿੱਚੇ ਨੇ।
ਠੀਕ ਹੈ। ਅੱਛਾ, ਹੁਣ ਮਤਲਬ ਤੁਸੀਂ ਵਰਡਸ ਵੀ ਦੇਣੇ ਸ਼ੁਰੂ ਕਰਤੇ ਇਹਨਾਂ ਨੂੰ ਜੀ?
ਹਾਂਜੀ, ਤੇ ਸਰ ਆਹ ਬੁੱਕ ਦੇ ਵਿੱਚੋਂ ਨੇ, ਮਤਲਬ ਤੁਸੀਂ ਸੁਣ ਸਕਦੇ ਹੋ, ਜਿਵੇਂ ਆਹ ਅੱਖਰ ਜਿਹੜੇ ਜੋੜ ਕੇ ਪੜ੍ਹਦੇ ਨੇ ਨਾ, ਆਹ ਮਤਲਬ ਕਿ ਆਹ ਦੇਖੋ, ਆਹ ਦੋ ਅੱਖਰਾਂ ਵਾਲੇ ਆ ਸਾਰੇ, ਮਤਲਬ ਇਹਨਾਂ ਨੂੰ ਕੰਨੇ ਵਾਲੇ, ਸਿਹਾਰੀ ਵਾਲੇ ਸਰ ਸਾਰੇ, ਹਾਂਜੀ, ਆਉਣ ਲੱਗ ਗਏ, ਤੁਸੀਂ ਸੁਣ ਵੀ ਸਕਦੇ ਹੋ ਸਰ।
ਅੱਛਾ ਅੱਛਾ ਅੱਛਾ,
ਹਾਂਜੀ।
ਠੀਕ ਹੈ। ਤਾਂ ਆ ਹੁਣ ਤੁਸੀਂ ਆਪ ਲਿਖੇ ਹੋਏ ਸਾਰੇ ਜੀ?
ਹਾਂ ਜੀ, ਲਿਖੇ ਹੋਏ ਨੇ।
ਤਾਂ ਪੜ੍ਹ ਕੇ ਸੁਣਾ ਦਿਓ ਹੁਣ ਫਿਰ ਕੁਛ।
ਪੜ੍ਹ ਕੇ ਸੁਣਾ ਦਨੇ ਜੀ। ਸੱਸਾ, ਸੱਸੇ ਨੂੰ ਕੰਨਾ ਨਸਾਨ, ਥੱਥਾ, ਥੱਥੇ ਨੂੰ ਕੰਨਾ ਲਥਾਲ, ਚੱਚਾ, ਚੱਚੇ ਨੂੰ ਕੰਨਾ ਐੜਾ ਚਾਹ, ਬੱਬੇ ਨੂੰ ਕੰਨਾ ਗੱਗਾ ਬਾਗ, ਖੱਖਾ, ਖੱਖੇ ਨੂੰ ਕੰਨਾ ਸੱਸਾ ਖਾਸ, ਬਾਵਾ, ਬਾਵੇ ਨੂੰ ਕੰਨਾ ਲੱਲਾ ਬਾਲ, ਭੱਬਾ, ਭੱਬੇ ਨੂੰ ਕੰਨਾ ਰਾਰੇ ਨੂੰ ਕੰਨਾ ਭਾਰ, ਲੱਲਾ, ਲੱਲੇ ਨੂੰ ਕੰਨਾ ਲੱਲਾ ਲਾਲ, ਹਾਹਾ, ਰਾਰੇ ਨੂੰ ਕੰਨਾ ਹਰਾ, ਕੱਕਾ, ਕੱਕੇ ਨੂੰ ਕੰਨਾ ਲੱਲਾ ਕਾਲਾ।
ਕੀ ਬਾਤ ਹੈ, ਮਤਲਬ ਹੁਣ ਸਾਰਾ ਹੋ ਗਿਆ ਜੀ, ਤੁਹਾਡੇ ਟਿਪਸ ਦੇ ਉੱਤੇ ਹੋ ਗਿਆ। ਹੁਣ ਵਧੀਆ ਤਰੀਕੇ ਨਾਲ ਪੜ੍ਹ ਲੈਂਦੇ ਹੋ ਤੁਸੀਂ, ਹੈਂ ਜੀ? ਠੀਕ ਹੈ। ਮਾਤਾ ਜੀ, ਤੁਸੀਂ ਵੀ ਊੜਾ ਆੜਾ ਹੀ ਕਰ ਰਹੇ ਹੋ ਜੀ ਅਜੇ?
ਹਾਂਜੀ।
ਉੱਪਰ ਮੈਂ ਦੇਖਿਆ ਤੁਸੀਂ ਆਪਣਾ ਨਾਮ ਵੀ ਲਿਖ ਲਿਆ ਇੱਥੇ ਹੈ, ਕਮਲੇਸ਼ ਕੌਰ ਸੰਗਰੂਰ ਥਲੇਸ ਹੈ।
ਹਾਂਜੀ।
ਠੀਕ ਹੈ। ਤਾਂ ਪਹਿਲਾਂ ਨਹੀਂ ਜਾਣਦੇ ਸੀ ਕੁਝ ਵੀ ਲਿਖਣਾ?
ਨਹੀਂ ਜੀ, ਕੁਛ ਨਹੀਂ ਆਉਂਦਾ ਸੀ ਸਾਨੂੰ।
ਠੀਕ ਹੈ।
ਹਾਂ, ਹੁਣ ਊੜਾ ਆੜਾ ਲਿਖ ਲੈਂਦੇ ਹਾਂ ਜੀ, ਆਪਦਾ ਨਾਮ ਪਾ ਲੈਂਦੇ ਹਾਂ, ਪਿੰਡ ਦਾ ਨਾਂ ਪਾ ਲੈਂਦੇ ਹਾਂ, ਸੰਗਰੂਰ ਪਾ ਲੈਂਦੇ ਹਾਂ, ਆਪਦਾ ਸ਼ਹਿਰ ਦਾ ਨਾਂ, ਆਪਦੇ ਸਾਈਨ ਕਰ ਲੈਂਦੇ ਹਾਂ ਜੀ।
ਜੀ। ਅੱਛਾ, ਪਹਿਲਾਂ ਸਾਈਨ ਵੀ ਨਹੀਂ ਹੁੰਦੇ ਸੀਗੇ, ਜਿਵੇਂ ਮਾਤਾ ਜੀ ਦੱਸ ਰਹੇ, ਕਹਿੰਦੇ ਪਹਿਲਾਂ ਮੈਂ ਬੈਂਕ ਜਾਣਾ ਤਾਂ ਸਾਈਨ ਜਦੋਂ ਕਰਨ ਦੀ ਵਾਰੀ ਆਣੀ, ਹੱਥ ਕੰਬਣ ਲੱਗ ਜਾਂਦੇ, ਡਰ ਲੱਗਦਾ ਹੁੰਦਾ ਸੀਗਾ।
ਹਾਂਜੀ, ਐਂ ਸੀ ਜੀ।
ਤਾਂ ਹੁਣ ਸਭ ਕੁਝ ਕਰ ਲੈਂਦੇ ਹੈਗੇ, ਫੋਨ ਨੰਬਰ ਵੀ ਮਿਲਾ ਲੈਂਦੇ ਹੋ?
ਹਾਂਜੀ, ਤਰੀਕ ਵੀ ਪਾਣੀ ਆ ਗਈ ਜੀ।
ਤਰੀਕ ਵੀ ਪਾਉਣੀ ਆ ਗਈ।
ਹਾਂਜੀ।
ਠੀਕ ਹੈ। ਕਿੰਨਾ ਕੁ ਇਹ ਪੜ੍ਹਾਈ ਹੁਣ ਤੁਹਾਡੀ ਜੀਵਨ ਦੇ ਵਿੱਚ ਮਦਦਗਾਰ ਬਣ ਰਹੀ ਹੈ, ਕਿੰਨਾ ਕੁ ਤੁਹਾਨੂੰ ਫਾਇਦਾ ਮਿਲ ਰਿਹਾ ਮਾਤਾ ਜੀ?
ਬਹੁਤ ਫਾਇਦਾ ਮਿਲ ਰਿਹਾ ਜੀ ਸਾਨੂੰ, ਬਹੁਤ ਸਾਨੂੰ ਚਾਅ ਹੈ ਪੜ੍ਹਨ ਦਾ। ਹਾਂਜੀ, ਸਾਨੂੰ ਤਾਂ ਮਸਾਂ ਇਹ ਖੁਸ਼ੀ ਆਈ ਹੈ, ਜਿਵੇਂ ਪਹਿਲਾਂ ਅਸੀਂ ਤਾਂ ਪਿਛਲੇ ਜ਼ਮਾਨੇ ਸੀ ਪਹਿਲਾਂ, ਹੁਣ ਸਾਡਾ ਜ਼ਮਾਨਾ ਬਦਲ ਗਿਆ।
ਹੁਣ ਤੁਸੀਂ ਘਰਾਂ 'ਚ ਵੀ ਕਹਿ ਦਿੰਦੇ ਹੋਵੋਗੇ ਨਾ ਬੱਚਿਆਂ ਨੂੰ, ਹੁਣ ਸਾਨੂੰ ਵੀ ਸਭ ਕੁਝ ਆਉਂਦਾ, ਸਾਨੂੰ ਨਾ ਸਿਖਾਓ, ਹੈਂ?
ਹਾਂਜੀ, ਜੇ ਕੰਮ ਵੀ ਹੁਣ ਵੀ ਦੇਖ ਲੈ, ਪੀਣੇ ਪੂਣੇ ਕਰਕੇ ਫਿਰ ਵੀ ਭੱਜੀ ਆਏ, ਜੇ ਸਾਨੂੰ ਚਾਅ ਤਾਂ ਹੀ ਆਏ ਜੀ।
ਮੈਂ ਇਹੀ ਪੁੱਛਣਾ ਸੀ ਕਿਉਂਕਿ ਘਰ ਬੀਬੀਆਂ, ਭਾਵੇਂ ਮੇਰੀ ਮੰਮੀ ਹੈ ਜੀ ਜਾਂ ਬੀਜੀ ਹੋਣੀ ਹੁੰਦੇ ਨੇ, ਜਿੰਨਾ ਵੀ ਮਰਜ਼ੀ ਕਹਿ ਲਓ ਕਿ ਕਿੱਥੇ ਚੱਲ ਪਓ, ਉਹ ਇਹੀ ਕਹਿੰਦੇ ਨੇ ਕਿ ਟਾਈਮ ਨਹੀਂ ਮਿਲਦਾ, ਕਹਿੰਦੇ ਕਿਵੇਂ ਘਰ ਛੱਡੀਏ, ਘਰ ਦੇ ਕੰਮ ਹੀ ਨਹੀਂ ਮੁੱਕਦੇ। ਤਾਂ ਤੁਸੀਂ ਕਿਵੇਂ ਘਰ ਦੇ ਕੰਮ ਕੱਢ ਲੈਂਦੇ ਹੋ?
ਹਾਂਜੀ, ਟਾਈਮ ਮਸਾਂ ਕੱਢਦੇ ਆ ਜੀ। ਬਹੁਤ ਡੰਗਰ ਪਸ਼ੂ ਵੀ ਰੱਖਦੇ ਆ ਅਸੀਂ, ਬੱਚੇ ਵੀ ਆ, ਦੋ ਪੋਤੇ ਨੇ ਜੀ, ਇੱਕ ਛੋਟਾ 6 ਮਹੀਨਿਆਂ ਦਾ ਜੀ, ਇੱਕ ਸਕੂਲ ਜਾਂਦਾ 6 ਸਾਲ ਦਾ ਜੀ।
ਅੱਛਾ ਜੀ।
ਫਿਰ ਉਹਨਾਂ ਨੂੰ ਵੀ ਸਾਂਭਣਾ ਪੈਂਦਾ ਜੀ, ਘਰ ਦਾ ਵੀ ਕੰਮ ਹੈ, ਤਾਂ ਕਰਕੇ ਟਾਈਮ ਉਰੇ ਵੀ ਕੱਢਦੇ ਆ ਫਿਰ ਅਸੀਂ।
ਤਾਂ ਕਿੰਨੇ ਘੰਟੇ ਦੀ ਕਲਾਸ ਚੱਲਦੀ ਹੈ ਜੀ?
2 ਘੰਟੇ।
2 ਘੰਟੇ।
ਹਾਂਜੀ, 2 ਘੰਟੇ ਲੱਗਦੇ ਆ ਜੀ।
ਕੀ ਲੱਗਦਾ, 2 ਘੰਟੇ ਬਹੁਤ ਨੇ ਜਾਂ ਥੋੜੇ ਨੇ?
ਬਹੁਤ ਨੇ ਜੀ, 2 ਘੰਟੇ ਤਾਂ ਬਹੁਤ ਹੈ, ਜਿਵੇਂ ਸਾਡੇ ਕੰਮ ਕਰਕੇ ਬਹੁਤ ਹੈ 2 ਘੰਟੇ, ਆਪਣੇ ਘਰ ਦਾ ਕੰਮ ਨੂੰ ਛੱਡ ਕੇ ਜਿਵੇਂ ਜਾ ਕੇ ਫਿਰ ਅਸੀਂ ਉਹੀ ਕੰਮਾਂ ਤੇ ਹੋ ਜਾਂਦੇ ਹਾਂ।
ਚਾਅ ਚਾਅ ਹੁੰਦਾ ਹੈ ਆਉਣ ਦਾ ਇੱਥੇ ਜੀ ਸਕੂਲ?
ਹਾਂਜੀ ਹਾਂਜੀ, ਚਾਅ ਹੁੰਦਾ ਜੀ, ਟੀਚਰਾਂ ਵੀ ਕਰਦੇ ਨੇ।
ਕੌਣ ਟੀਚਰਾਂ ਕੌਣ ਕਰਦਾ ਹੈ?
ਸਾਰੇ ਕਰਦੇ ਨੇ, ਕਹਿਣਗੇ ਹੁਣ ਦੇਖ ਚੱਲੀਆਂ ਮੈਡਮਾਂ ਪੜ੍ਹਨ।
ਪਿੰਡ ਵਾਲੀ ਬੀਬੀ ਕਰਦੀ ਹੈ ਟੀਚਰ ਕਿ ਨੂੰਹਾਂ ਕਰਦੀਆਂ ਟੀਚਰਾਂ?
ਨਾ, ਨੂੰਹਾਂ ਵੀ, ਨੂੰਹਾਂ ਨਹੀਂ ਕਰਦੀ ਜੀ, ਬਾਹਰੋਂ ਹੀ ਕਰਦੇ ਨੇ ਪਿੰਡ ਦੇ।
ਅੱਛਾ, ਤੇ ਉਹਨਾਂ ਨੂੰ ਵੀ ਲਿਆ?
ਕਹਿਣਗੇ ਲੱਗ ਸਕੂਲ, ਹੁਣ ਵੀ ਕਹਿੰਦੇ ਵਗ ਜਾ ਛੇਤੀ, ਤੁਹਾਡੇ ਸਕੂਲ ਲੱਗਿਆ ਹੋਇਆ। ਮੈਂ ਜਾਨੀ ਆ ਮੈਂ।
ਪਰ ਫਿਰ ਤੁਸੀਂ ਉਹਨਾਂ ਨੂੰ ਕਿਹਾ ਕਰੋ ਕਿ ਤੁਸੀਂ ਵੀ ਆਇਓ ਨਾਲ, ਪੜ੍ਹ ਲਿਆ ਕਰੋ।
ਕਿਹਾ ਸੀ, ਮਹਾ ਤੂੰ ਵੀ ਆ ਜਾ, ਮੈਂ ਕਹਿ ਕੇ ਆਈ ਹਾਂ ਹੁਣ ਵੀ, ਮਹਾ ਤੂੰ ਵੀ ਆ ਜਾ, ਆ ਜਾ, ਮਹਾ ਤੂੰ ਵੀ ਕੁਛ ਸਿੱਖੇਂਗੀ, ਅਸੀਂ ਕਿਹੜਾ ਊਈਂ ਬੈਠੇ ਆ ਉੱਥੇ ਜਾ ਕੇ, ਉਸ ਪੱਲੇ ਪਾ ਕੇ ਆਨੇ ਆ ਮਹਾ, ਤਾਂ ਕਰਕੇ ਅੰਦਰ ਵੜ ਗਈ।
ਤੁਹਾਨੂੰ ਵੀ ਕਰਦੇ ਟੀਚਰ?
ਨਾ ਜੀ, ਮੈਂ ਤਾਂ ਇੱਧਰ ਕੱਲਾ ਜਿਹਾ ਘਰ ਆ
ਤੁਹਾਡੇ ਤੋਂ ਡਰਦੇ ਨੇ?
ਕੱਲਾ ਜਿਹਾ ਘਰ ਆ ਗਈ ਇੱਧਰ ਸੜਕ ਸੜਕ ਤੇ ਮੇਰਾ ਤਾਂ, ਮੈਂ ਤਾਂ ਬਾਹਰ ਬਾਹਰ ਆ ਗਈ ਹਾਂ।
ਮਾਤਾ ਜੀ, ਤੁਹਾਨੂੰ ਕਰਦੇ ਟੀਚਰਾਂ?
ਹਾਂਜੀ, ਕਰਦੇ ਨੇ ਬਹੁਤ ਜ਼ਿਆਦਾ। ਅਸੀਂ ਪਰਵਾਹ ਨਹੀਂ ਕਰਦੇ ਕਿਸੇ ਦੀ, ਬੈਗ ਚੱਕਦੇ ਆ, ਸਕੂਲ ਜਾ ਜਾਂਦੇ ਆ। ਪਹਿਲਾਂ ਪਹਿਲਾਂ ਬਹੁਤ ਟੀਚਰਾਂ ਕੀਤੀਆਂ, ਹੁਣ ਆਪ ਹੀ ਹਟ ਗਏ।
ਕਰਦੇ ਤਾਂ ਨਹੀਂ ਕਰਦੇ?
ਨਹੀਂ ਜੀ, ਕਰਦੇ ਨਹੀਂ ਕਰਦੇ, ਨਹੀਂ।
ਕਰਦੇ ਦੀ ਪੂਰੀ ਸਪੋਰਟ ਹੈ।
ਹਾਂਜੀ ਹਾਂ, ਖੁਸ਼ ਨੇ ਬਿਲਕੁਲ ਹੀ।
ਇਹ ਕਿਤਾਬਾਂ ਤਾਂ ਨਹੀਂ ਮਿਕਸ ਹੋ ਜਾਂਦੀਆਂ, ਕਿਉਂਕਿ ਬੱਚੇ ਘਰੇ ਪੋਤੇ ਵੀ ਪੜ੍ਹਨ ਵਾਲੇ ਨੇ
ਮੇਨ ਪੁਆਇੰਟ ਹੈ ਸਰ, ਆਹ ਮੇਨ ਪੁਆਇੰਟ ਹੈ। ਆਪਣੇ ਆਪ ਜਿਵੇਂ ਕਿਤਾਬਾਂ ਮਿਕਸ ਹੋ ਜਾਣਗੀਆਂ, ਆਪਣਾ ਨਾਮ ਦੇਖ ਦੇਖ ਕੇ ਆਪਣੇ ਆਪ ਕਿਤਾਬਾਂ ਲੈ ਲੈਂਦੀਆਂ ਨੇ। ਹਾਂਜੀ ਹਾਂ, ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਜੇ ਤੁਸੀਂ ਮਿਕਸ ਕਰਕੇ ਦੇਖ ਲਓ।
ਹੁਣ ਕਿਤਾਬਾਂ ਸਾਰੀਆਂ ਮਿਕਸ ਵੀ ਜੇ ਹੋ ਜਾਣ, ਆਪਣਾ ਨਾਮ ਆਪਣੀ ਲਿਖਾਈ ਵੀ ਪਛਾਣ ਆਉਂਦੀ।
ਹਾਂਜੀ, ਹਾਂਜੀ ਹਾਂਜੀ, ਸੈਨ ਤੋਂ ਪਤਾ ਲੱਗਦਾ ਜੀ, ਉਹਦੀ ਚੱਕ ਲੈਂਦੇ ਆਪਦੀ ਆਪਦੀ ਕਾਪੀਆਂ। ਅੱਗੇ ਸਾਨੂੰ ਅਸੀਂ ਪੁੱਛ ਪੁੱਛ ਕੇ ਲਿਆ ਕਰਦੇ ਨਾ ਵੀ ਸਾਡੀ ਕਾਪੀ ਫੜਾ ਦਿਓ। ਹੁਣ ਨਹੀਂ
ਆਪਣੀ ਕਾਪੀ ਵੀ ਨਹੀਂ ਪਛਾਣੀ ਜਾਂਦੀ ਸੀ।
ਪਤਾ ਨਹੀਂ ਲੱਗਦਾ ਸੀ ਜੀ, ਹੁਣ ਨਾ ਪੜ੍ਹ ਕੇ ਚੱਕ ਲੈਂਦੇ ਆਪਦੀ ਕਾਪੀ।
ਤੇ ਘਰੇ ਘਰੇ ਜਾ ਕੇ ਹੋਮਵਰਕ ਵੀ ਮਿਲਦਾ ਹੈ?
ਹਾਂਜੀ ਹਾਂਜੀ।
ਵੀ ਕੰਮ ਕਰਕੇ ਆਉਂਦੇ ਹੋ?
ਪਾਠ ਸਿੱਖਣ ਦਾ ਸ਼ੌਂਕ ਇਹਨਾਂ ਨੂੰ ਐ ਹੋਇਆ ਪਿਆ ਵੀ ਮਤਲਬ ਕਿ ਪਾਠ ਸਿੱਖਣ ਦਾ ਸ਼ੌਂਕ ਹੈ ਸਰ ਇਹਨਾਂ ਨੂੰ। ਉਹ ਤਿੰਨ ਚਾਰ ਬੀਬੀਆਂ ਇੰਨਾ ਕਹਿ ਰਹੀਆਂ ਨੇ ਵੀ ਸਾਨੂੰ, ਮਤਲਬ ਕਿ ਮੈਂ ਵੀ ਗੁਰਬਾਣੀ ਨਾਲ ਜੁੜੀ ਹੋਈ ਹਾਂ ਸਰ, ਉਹ ਬਾਰ-ਬਾਰ ਕਹਿ ਰਹੇ ਨੇ ਵੀ ਜਦੋਂ ਸਾਡੀ ਪੜ੍ਹਾਈ ਪੂਰੀ ਹੋ ਗਈ ਵੀ ਸਾਨੂੰ ਪਾਠ ਸਿਖਾਉਣ ਦੀ। ਮਹਾ ਕੋਈ ਨਾ, ਮੇਰੀ ਜ਼ਿੰਮੇਵਾਰੀ ਹੈ। ਹਾਂਜੀ।
ਪਾਠ ਕਰਕੇ ਹੁਣ ਤਾਂ ਬਸ ਐ ਵੀ ਪਾਠ ਆ ਜੇ। ਅੱਛਾ। ਹਾਂਜੀ।
ਤੇ ਉਹ ਵੈਸੇ ਕਿਵੇਂ ਫਿਰ ਬਾਣੀ ਬਸ ਸੁਣ ਕੇ ਹੀ ਕਰਦੇ ਹੁੰਦੇ ਸੀਗੇ ਕਿ ਤੁਸੀਂ ਗੁਟਕਾ ਸਾਹਿਬ ਚ ਕਰਨਾ?
ਜੀ, ਬਸ ਵਾਹਿਗੁਰੂ ਸਤਨਾਮ ਬਸ। ਹਾਂਜੀ, ਬਸ।
ਮਤਲਬ ਪਾਠ ਸਿੱਖਣ ਦੀ।
ਮੂਲ ਮੰਤਰ ਦਾ ਥੋੜਾ।
ਉਮਰ ਕਿੰਨੀ ਹੈ ਮਾਤਾ ਤੁਹਾਡੀ?
58 ਸਾਲ ਹੈ ਜੀ।
ਅੱਛਾ, ਮੇਨ ਤੁਹਾਨੂੰ ਇਹ ਹੈ ਕਿ ਹੁਣ ਪੜ੍ਹਨਾ ਇਸ ਕਰਕੇ ਤਾਂ ਕਿ ਪਾਠ ਆ ਜਾਵੇ।
ਹਾਂਜੀ ਹਾਂਜੀ, ਸਾਰੇ ਪਾਠ ਕਰਦੇ, ਗੁਰਦੁਆਰੇ ਅਸੀਂ ਜਾਂਦੇ ਹਾਂ, ਅਸੀਂ ਦੇਖੀ ਜਾਂਦੇ ਹਾਂ ਬੈਠੇ ਵੀ ਸਾਨੂੰ ਵੀ ਆਵੇ ਜੇ ਅਸੀਂ ਵੀ ਪੜ੍ਹੀਏ। ਹੈ ਬਸ ਐਂ, ਬਸ ਉਹੀ ਹੈ ਮੈਨੂੰ ਤਾਂ ਬਸ ਪਾਠ ਦੀ ਬਸ ਬਹੁਤ ਹੀ ਖੁਸ਼ੀ ਹੈ ਮਤਲਬ ਪਾਠ ਆ ਜੇ।
ਨਹੀਂ ਨਹੀਂ, ਬਹੁਤ ਜਲਦੀ ਆਊਗਾ। ਜਿੰਨੇ ਸੋਹਣਾ ਤੁਸੀਂ ਪੜ੍ਹ ਰਹੇ ਹੋ, ਜਿੰਨਾ ਸੋਹਣਾ ਲਿਖ ਰਹੇ ਹੋ, ਤਾਂ ਪਾਠ ਵੀ ਜਿਹੜਾ ਹੈ ਤੁਹਾਡੇ ਵੱਲੋਂ ਕੀਤਾ ਜਾਊਗਾ। ਕੀ ਕਹਿ ਰਹੇ ਨੇ ਮੈਡਮ, ਕੀ ਕਹਿ ਰਹੇ ਹੋ ਤੁਸੀਂ?
ਇਹਨਾਂ ਨੂੰ ਗੁਰੂਆਂ ਦੇ ਨਾਮ ਯਾਦ ਕਰਾਈ ਸੀ ਸਰ, ਉਹ ਸੁਣ ਸਕਦੇ ਹੋ ਤੁਸੀਂ ਇਹਨਾਂ ਤੋਂ ਪੰਜ ਗੁਰੂਆਂ।
ਅੱਛਾ, ਚਲੋ ਕੋਈ ਗੱਲ ਨਹੀਂ, ਆਪਾਂ ਜਦੋਂ ਇਹਨਾਂ ਦਾ ਟੈਸਟ ਹੋਊਗਾ ਨਾ ਫਾਈਨਲ ਵਾਲਾ, ਫੇਰ ਆਵਾਂਗੇ ਕਿਸੇ ਦਿਨ ਪੂਰਾ। ਤੇ ਬਾਕੀ ਜਿੰਨੇ ਹੋਰ ਇੱਥੇ ਬੈਠੇ ਨੇ ਬਜ਼ੁਰਗ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਮਾਤਾ ਜੀ, ਤੁਹਾਨੂੰ ਇਹ ਕਹਿੰਦੇ ਟੀਚਰਾਂ ਰਸਤੇ 'ਚ ਕਰਨ, ਤੁਹਾਨੂੰ ਤਾਂ ਨਹੀਂ ਕੋਈ ਕਰਦਾ?
ਕਰਦੇ ਤਾਂ ਹੈਗੇ ਨੇ ਜੀ, ਕਰੀ ਜਾਣ, ਆਪਾਂ ਗੌਲਦੇ ਨਹੀਂ ਇਸ ਗੱਲ ਨੂੰ। ਜਿਹੜਾ ਆਪਾਂ ਨੇ ਕੰਮ ਕਰਨਾ ਉਹ ਤਾਂ ਕਰਨਾ ਹੀ ਹੈ। ਟੀਚਰਾਂ ਕਰਦੇ ਨੇ, ਕਰੀ ਜਾਣ। ਹਾਂ, ਐ ਤਾਂ ਹੁਣ ਮੇਰਾ ਪੋਤਾ ਵੀ ਕਹਿੰਦੀ, ਕਹਿੰਦਾ ਮੰਮੀ ਹੁਣ ਤੂੰ ਕਿੱਧਰ ਬੈਗ ਚੱਕਿਆ? ਮੈਂ ਸਕੂਲ ਚੱਲੀ ਆ ਹੁਣ।
ਫਿਰ ਪੋਤਾ ਕੀ ਕਹਿੰਦਾ ਜੀ?
ਕਹਿੰਦਾ ਅੱਛਾ ਅੱਛਾ। ਹਾਂਜੀ ਹਾਂ।
ਬੱਚੇ ਵੀ ਹੁਣ ਘਰੇ ਪੜ੍ਹਦੇ ਨੇ, ਹੁਣ ਨਾਲ ਦਾਦੀ ਵੀ ਪੜ੍ਹਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੁਸੀਂ ਕਿੰਨਾ ਕੁ ਹੁਣ ਪੜ੍ਹ ਲਿਆ ਹੁਣ ਤੱਕ? ਊੜਾ ਆੜਾ ਆ ਗਿਆ ਸਾਰਾ ਜੀ?
ਹਾਂ ਜੀ, ਅਸੀਂ ਊੜਾ ਆੜੇ ਸਿੱਖ ਰਹੇ ਹਾਂ ਜੀ, ਆਪਦਾ ਨਾਂ ਪਾਣਾ ਸਿੱਖ ਗਏ।
ਦੀਪ ਕੌਰ ਤੁਸੀਂ, ਹਾਂ ਨਾ।
ਹਾਂਜੀ ਹਾਂਜੀ ਹਾਂਜੀ, ਤੇ ਆਪਣਾ ਊੜਾ ਆੜਾ ਸਿੱਖ ਰਹੇ ਹਾਂ ਜੀ। ਥੋੜੀ ਜਿਹੀ ਇੱਕ ਪ੍ਰੋਬਲਮ ਹੈ ਜੀ, ਥੋੜੀ ਜਿਹੀ ਨਿਗਾਹ ਕੰਮ ਘੱਟ ਕਰਦੀ ਹੈ ਹੁਣ। ਹਾਂਜੀ, ਇੱਕ ਮੈਨੂੰ ਥੋੜੀ ਜਿਹੀ ਸਪਰੈਕਲ ਦੀ ਹੈ, ਸਿਰ ਦੁਖਣ ਲੱਗ ਜਾਂਦਾ ਹੈ।
ਚਲੋ ਅੱਛਾ, ਧਿਆਨ ਜਰਾ।
ਹਾਂ ਹਾਂਜੀ ਹਾਂਜੀ ਹਾਂ, ਵੀ ਫੇਰ ਵੀ ਜਿੰਨਾ ਕੁ ਮੈਨੂੰ ਆਉਂਦਾ, ਮੈਨੂੰ ਆਇਆ ਵੀ ਜਿਹੜਾ ਮੈਂ ਆਪਦਾ ਨਾਂ ਪਾਣ ਸਿੱਖ ਗਈ ਥੋੜ੍ਹਾ ਜਿਹਾ ਮੈਨੂੰ ਐ ਪਤਾ ਲੱਗਣ ਲੱਗ ਗਿਆ ਵੀ ਆਹ ਊੜਾ ਆੜਾ ਐਵੇਂ ਆ, ਆਹ ਚੀਜ਼ ਐਵੇਂ ਹੈ। ਚਲੋ ਆਪਾਂ ਨੂੰ ਥੋੜ੍ਹਾ ਜਿਹਾ ਫਰਕ ਤਾਂ ਪੈਂਦਾ ਹੀ ਹੈ। ਉਹੀ ਗੱਲ ਹੈ ਵੀ ਜਿਹੀ ਜੀ ਬੈਠਕ ਉਹੀ ਜੀ ਸੋਬਤ, ਸਿਆਣੇ ਬੰਦੇ ਕਹਿੰਦੇ ਹੁੰਦੇ ਤੇ ਜੇ ਹੁਣ ਆਪਾਂ ਚੰਗੇ ਉਹ 'ਚ ਬੈਠਾਂਗੇ ਤਾਂ ਆਪਾਂ ਨੂੰ ਚੰਗਾ ਹੀ ਉਹ ਆਊਗਾ ਧਿਆਨ।
ਲੱਗਦਾ ਹੈ ਮਾਤਾ, ਐਵੇਂ ਲੱਗਦਾ ਕਿ ਸ਼ਾਇਦ ਜੇ ਇਹ ਚੀਜ਼ ਪਹਿਲਾਂ ਆ ਜਾਂਦੀ ਤਾਂ, ਜੇ ਥੋੜੇ ਸਾਲ ਪਹਿਲਾਂ ਆਏ ਤਾਂ ਹੁਣ ਨੂੰ ਤਾਂ ਸਭ ਕੁਝ ਪੜ੍ਹਿਆ ਹੋਣਾ ਸੀਗਾ।
ਹਾਂਜੀ ਹਾਂਜੀ ਹਾਂ, ਪਹਿਲਾਂ ਜੀ ਪੜ੍ਹਾਉਂਦੇ ਨਹੀਂ ਤੇ ਕੁੜੀਆਂ ਨੂੰ, ਪਹਿਲਾਂ ਕਹਿ ਦਿੰਦੇ ਵੀ ਕੁੜੀਆਂ ਦਾ ਕੀ ਮਤਲਬ ਪੜ੍ਹਨ ਦਾ, ਵੀ ਕੁੜੀਆਂ ਨੇ ਤਾਂ ਘਰੇ ਕੰਮ ਕਰਨੇ ਨੇ, ਆਪਦੇ ਕੰਮ ਸਿੱਖੋ, ਰੋਟੀ ਪਾਣੀ ਬਣਾਉਣਾ ਸਿੱਖ ਲਓ, ਤਾਣਾ ਤਾਗਾ ਬੁਣਨਾ ਸਿੱਖ ਲਓ, ਮੰਜੇ ਪੀੜ੍ਹੀਆਂ। ਅੱਗੇ ਤਾਂ ਬੁੜੀਆਂ ਇਹੋ ਜਿਹਾ ਕੁਛ ਸਿਖਾਇਆ ਕਰਦੇ ਤੇ।
ਪਰ ਹੁਣ ਤਾਂ ਬਹੁਤ ਜ਼ਮਾਨਾ ਬਦਲ ਗਿਆ ਮਾਤਾ, ਹੁਣ ਤਾਂ ਕੁੜੀਆਂ ਦੇਖੋ ਕਿੰਨੀਆਂ ਮੱਲਾਂ ਮਾਰੀਆਂ, ਪਿੱਛੇ ਜਿਹੇ ਆਹ ਜੱਜ ਬਣੀਆਂ ਕੁੜੀਆਂ, ਦੇਖੋ ਕਿੰਨੀਆਂ 11 ਕੁੜੀਆਂ ਜੱਜ ਬਣ ਗਈਆਂ।
ਹਾਂਜੀ ਹਾਂ, ਹੁਣ ਤਾਂ ਦੇਖੋ ਜੀ ਉਹੀ ਗੱਲ ਹੈ, ਹੁਣ ਤਾਂ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ। ਹਾਂਜੀ, ਵੀ ਹੁਣ ਪੜ੍ਹਾਈ ਦੀ ਬੁੱਕਤ ਬਹੁਤ ਹੈ, ਅੱਗੇ ਨਹੀਂ ਸੀਗੀ ਇੰਨੀ।
ਇਹ ਛੁੱਟੀ ਮਿਲਦੀ ਹੈ ਤਾਂ ਇਹਨਾਂ ਨੂੰ ਛੁੱਟੀ ਮਿਲਦੀ ਹੈ ਸਕੂਲੋਂ, ਹੁੰਦੀ ਹੈ ਐਤਵਾਰ ਦੀ ਛੁੱਟੀ ਹੁੰਦੀ ਹੈ ਕਿ ਐਤਵਾਰ ਨੂੰ ਵੀ ਲੱਗਦਾ ਸਕੂਲ?
ਨਹੀਂ ਜੀ, ਛੁੱਟੀ ਹੁੰਦੀ ਹੈ ਤਾਂ।
ਅੱਛਾ, ਛੁੱਟੀ ਹੁੰਦੀ ਹੈ ਜੀ, ਠੀਕ ਹੈ, ਛੁੱਟੀ ਹੁੰਦੀ ਹੈ।
ਹਾਂਜੀ ਹਾਂਜੀ, ਛੁੱਟੀ ਹੁੰਦੀ ਹੈ। ਸਾਡਾ ਜੀ ਉਵੇਂ ਜਿਵੇਂ ਚੱਲ ਰਿਹਾ, ਜਿਵੇਂ ਬੱਚਿਆਂ ਦਾ ਚੱਲਦਾ ਹੈ।
ਤਾਂ ਮਾਤਾ ਜੀ, ਤੁਸੀਂ ਵੀ ਊੜਾ ਆੜਾ ਹੀ ਸਿੱਖ ਰਹੇ ਹੋ ਜੀ?
ਹਾਂਜੀ, ਊੜਾ ਆੜਾ ਸਿੱਖ ਰਿਹਾ ਜੀ।
ਠੀਕ ਹੈ।
ਹਜੇ ਸਾਰਾ ਮੈਨੂੰ ਪੂਰਾ ਊੜਾ ਆੜਾ ਆਉਂਦਾ ਨਹੀਂ ਹੈਗਾ ਜੀ।
ਅੱਛਾ, ਊੜਾ ਆੜਾ ਪੂਰਾ ਆਇਆ ਨਹੀਂ ਹੈ।
ਹਾਂਜੀ, ਕਿਉਂ ਲੇਟ ਲੱਗੀ ਤੀ ਥੋੜਾ ਜਿਹਾ ਮੈਂ।
ਠੀਕ ਹੈ।
ਹਾਂਜੀ।
ਤੇ ਤੁਸੀਂ ਲੇਟ ਕਿਉਂ ਹੋਏ, ਪਹਿਲਾਂ ਨਹੀਂ ਆਏ ਤੁਸੀਂ?
ਪਹਿਲਾਂ ਜੀ ਖੇਤ ਵਗ ਜਾਂਦੇ ਤੇ।
ਫਿਰ ਇਹਨਾਂ ਨੂੰ ਵੇਖ ਵੇਖ ਕੇ ਆਏ ਤੁਸੀਂ ਕਿ ਸ਼ਰਮ ਆਉਂਦੀ ਸੀਗੀ?
ਨਾ ਜੀ, ਸ਼ਰਮ ਤਾਂ ਕਾਹਦੀ ਹੈ ਫਿਰ, ਜਦੋਂ ਆਪਾਂ ਨੇ ਕੰਮ ਕਰਨਾ ਹੈ, ਫਿਰ ਸ਼ਰਮ ਕਾਹਦੀ ਹੈ।
ਜੀ।
ਅਸੀਂ ਉਹ ਲਾ ਰੱਖੀ ਤੀ, ਸਬਜ਼ੀ ਲਾ ਰੱਖੀ ਤੀ ਥੋੜ੍ਹੀ ਜਿਹੀ, ਵੀ ਉਹ ਤੋੜਨ ਵਗ ਜਾਂਦੇ ਤੇ।
ਹੁਣ ਟਾਈਮ ਮਿਲ ਜਾਂਦਾ ਮਾਤਾ?
ਹਾਂਜੀ, ਹੁਣ ਟਾਈਮ ਮਿਲ ਜਾਂਦਾ, ਹੁਣ ਕਹਿੰਦੇ ਨੇ ਵਗ ਜਾਓ ਤੁਸੀਂ, ਇਸ ਟਾਈਮ ਹੋ ਗਿਆ ਤੁਹਾਡਾ ਸਕੂਲ ਦਾ।
ਹੁਣ ਘਰ ਦੇ ਆਪ ਭੇਜਦੇ ਨੇ ਤਿਆਰ ਕਰਕੇ ਹੈ, ਬੈਗ ਦੇ ਕੇ ਕਿ ਆ ਜਾਓ ਮਾਤਾ ਜੀ, ਜਾਓ ਪੜ੍ਹ ਕੇ ਆਓ?
ਜੀ ਕਹਿ ਦਿੰਦੇ ਨੇ ਤੁਹਾਡਾ ਟਾਈਮ ਹੋ ਗਿਆ ਸਕੂਲ ਦਾ, ਵਗ ਜਾਓ, ਤਾਂ ਜੀ ਫਿਰ ਆ ਜਾਂਦੇ ਹਾਂ।
ਠੀਕ ਹੈ।
ਬਸ ਇੰਨਾ ਹੀ ਹੈ ਜੀ ਵੀ ਸਾਈਨ ਕਰਨੇ ਆ ਜਾਣ, ਨਾਂ ਪਾਉਣਾ ਆ ਜੇ, ਚੱਲ ਐਂ ਆ ਜਿਵੇਂ ਬੈਂਕ 'ਚ ਜਾਂਦੇ ਆਂਗੇ ਵੀ ਆਪਦਾ ਪਤਾ ਲੱਗ ਜਾਂਦਾ, ਅੰਗੂਠਾ ਲਾਉਂਦੀ ਹੁੰਦੀ ਜਿਵੇਂ ਤਾਂ।
ਤਾਂ ਆਹ ਹਾਜ਼ਰੀ ਲੱਗ ਰਹੀ ਹੈ ਇਹਨਾਂ ਦੀ।
ਛੋਟੀ ਕੌਰ, ਹੱਥ ਉੱਪਰ ਕਰ ਲੈ। ਕਮਲੇਸ਼ ਕੌਰ, ਕੁਲਦੀਪ ਕੌਰ, ਗੁਰਸੇਵ ਕੌਰ, ਸਿੰਦਰ ਕੌਰ, ਜਸਵਿੰਦਰ ਕੌਰ। ਆਏ ਨਹੀਂ ਅੱਜ।
ਕੋਈ ਝੂਠੀ ਹਾਜ਼ਰੀ ਤਾਂ ਨਹੀਂ ਲਵਾ ਦਿੰਦਾ?
ਨਹੀਂ ਨਹੀਂ ਜੀ, ਨਹੀਂ ਜੀ। ਸੁਰਜੀਤ ਕੌਰ,
ਤੁਸੀਂ ਆਏ, ਤੁਸੀਂ ਲੇਟ ਆਏ ਹੋ, ਫਿਰ ਇਹਨਾਂ ਦੀ ਅੱਧੀ ਛੁੱਟੀ ਲਾਇਓ ਜੀ। ਇਹ ਤਾਂ ਇਹ ਬਹੁਤ ਲੇਟ ਆਏ ਨੇ।
ਅਮਰਜੀਤ ਕੌਰ, ਕੁਲਦੀਪ ਕੌਰ, ਕੁਲਦੀਪ ਕੌਰ, ਹਰਪ੍ਰੀਤ ਕੌਰ, ਅਮਰਜੀਤ ਕੌਰ।
ਭੈਣ ਜੀ ਅਮਰਜੀਤ।
ਸ਼ਕੁੰਤਲਾ ਦੇਵੀ।
ਹੁਣ ਆ ਵੀ ਵੈਸੇ ਜ਼ਿੰਮੇਵਾਰੀਆਂ ਵਾਧੂ ਹੋਣੀਆਂ, ਕਿਸੇ ਦਾ ਭੋਗ, ਕਿਸੇ ਦਾ ਪਾਠ, ਹੈ ਨਾ? ਹਾਂਜੀ। ਅੱਛਾ, ਇਹਨਾਂ ਦੇ ਫਿਰ ਹੁਣ ਬਹਾਨੇ ਵੀ ਮਾਰ ਦਿੰਦੇ ਹੋ ਕਿ ਅਸੀਂ ਨਹੀਂ ਜਾਣਾ, ਅਸੀਂ ਤਾਂ ਸਕੂਲ ਜਾਣਾ ਜੀ। ਭੋਗ ਭੋਗ ਵੀ ਹੁਣ ਛੱਡਣੇ ਪੈਣੇ ਆ ਫਿਰ, ਹੈ ਨਾ ਜੀ ਇਹ ਤਾਂ। ਠੀਕ ਹੈ। ਅੱਛਾ, ਹਾਜ਼ਰੀ ਹੁੰਦੀ ਹੈ ਪ੍ਰੋਪਰ ਹੈ ਜੀ। ਠੀਕ ਹੈ, ਆ ਦਿਖਾਓ, ਇੱਧਰ ਕਰਕੇ ਦਿਖਾਓ। ਆ ਸਾਰੀ ਹਾਜ਼ਰੀ ਲੱਗੀ ਹੋਈ ਹੈ। ਤਾਂ ਇਹ ਪੂਰਾ ਰਿਕਾਰਡ ਮੇਨਟੇਨ ਰਹਿੰਦਾ ਜੀ। ਤੁਸੀਂ ਮਾਤਾ ਜੀ, ਤੁਸੀਂ ਲੇਟ ਹੋ ਗਏ, ਕੀ ਗੱਲ?
ਮੈਂ ਬਿਮਾਰ ਜੀ ਹੋ ਰਹੀ ਹਾਂ।
ਫਿਰ ਵੀ ਤੁਸੀਂ ਆਏ ਸਕੂਲ?
ਹਾਂਜੀ ਹਾਂਜੀ, ਆ ਗਏ ਹੌਲੀ ਹੌਲੀ, ਕਹਿੰਦੇ ਵੀ ਆ ਕੇ ਜਾਓ।
ਕਿੰਨੇ ਮਹੀਨੇ ਹੋ ਗਏ ਮਾਤਾ ਤੁਹਾਨੂੰ ਪੜ੍ਹਦੇ ਨੂੰ?
ਮੈਨੂੰ ਤਾਂ ਜੇ ਥੋੜ੍ਹੇ ਪਹਿਲਾਂ ਮੈਂ ਲੱਗੀ ਸੀਗੀ, ਫਿਰ ਵੀ ਮੈਂ ਬਿਮਾਰ ਹੋ ਗਈ ਤੀ, 2 ਮਹੀਨੇ ਆ ਨਹੀਂ ਹੋਇਆ। ਹਾਂਜੀ, ਮੈਂ ਢਿੱਲੀ ਜਿਹੀ ਰਹਿੰਦੀ ਹਾਂ। ਹਾਂਜੀ।
ਫਿਰ ਵੀ ਤੁਸੀਂ ਪੜ੍ਹ ਰਹੇ ਹੋ?
ਹਾਂਜੀ, ਫਿਰ ਆ ਹੁਣ ਫਿਰ ਮੈਂ ਬਿਮਾਰ ਹੋ ਗਈ ਸੀ ਮਹੀਨਾ ਸਾਰਾ, ਫਿਰ ਨਹੀਂ ਆਇਆ ਗਿਆ। ਹਾਂਜੀ।
ਤਾਂ ਇੱਥੇ ਮਾਤਾ ਜੀ ਹੁਣੀ ਲੈਫਟ ਨਾਲ ਲਿਖ ਰਹੇ ਨੇ ਹੈ। ਮਾਤਾ ਜੀ, ਲੈਫਟੀ ਹੋ ਤੁਸੀਂ? ਖੱਬੇ ਹੱਥ ਨਾਲ ਸ਼ੁਰੂ ਕੀਤਾ?
ਹਾਂਜੀ ਹਾਂ, ਖੱਬੇ ਨਾਲ, ਖੱਬਾ ਹੀ ਉਹ ਕਰਦੇ। ਹਾਂਜੀ।
ਤੇ ਕਿੰਨਾ ਕੁ ਹੁਣ ਪੜ੍ਹ ਲੈਂਦੇ ਹੋ, ਸਾਰਾ ਲਿਖ ਲੈਂਦੇ ਹੋ ਜੀ?
ਹਾਂਜੀ ਹਾਂਜੀ, ਲਿਖ ਲੈਂਦੇ ਹਾਂ ਜੀ, ਊੜਾ ਆੜਾ ਵੀ ਸਾਰਾ ਕਰ ਲੈਂਦੇ ਹਾਂ। ਹਾਂਜੀ, ਪੜ੍ਹ ਵੀ ਲੈਂਦੇ ਹਾਂ ਇਹ ਦੋ ਦੋ ਅਕਸ਼ਰ ਜਿਹੜੇ। ਹਾਂਜੀ ਹਾਂਜੀ, ਪੜ੍ਹਦੇ ਹਾਂਜੀ ਹਾਂ।
ਪੜ੍ਹਨੇ ਸ਼ੁਰੂ। ਟਾਈਮ ਮਿਲ ਜਾਂਦਾ ਮਾਤਾ ਜੀ?
ਹਾਂਜੀ ਹਾਂ, ਮਿਲ ਜਾਂਦਾ। ਅਸੀਂ ਕੱਢਦੇ ਹਾਂ ਟਾਈਮ ਜੀ। ਅਸੀਂ ਸਵੇਰੇ ਆਪਦਾ ਕੰਮ ਨਿਬੇੜ ਕੇ ਛੇਤੀ ਤੋਂ ਛੇਤੀ ਆਉਣਾ ਪਹੁੰਚਦੇ, ਇੱਥੇ ਪਹੁੰਚਦੇ ਹਾਂ।
ਤਾਂ ਇਸ ਤਰੀਕੇ ਦੇ ਨਾਲ ਜਿਹੜੀ ਪੜ੍ਹਾਈ ਹੈ ਇਹਨਾਂ ਦੇ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਔਰ ਕੀ ਟੈਸਟ ਦੱਸ ਰਹੇ ਸੀ, ਟੈਸਟ ਵੀ ਹੁੰਦੇ ਨੇ ਜੀ ਇਹਨਾਂ ਦੇ?
ਹਾਂਜੀ ਸਰ, ਟੈਸਟ ਹੋਏ ਨੇ ਜੀ। ਹਾਂਜੀ, ਇਹਨਾਂ ਦੇ ਜਿਵੇਂ ਜਿੰਨਾ ਕੁ ਵੀ ਇਹਨਾਂ ਨੂੰ ਕਰਵਾਤਾ, ਊੜਾ ਆੜਾ ਕਰਵਾਇਆ ਜਾਂ ਜੁੜਵੇਂ ਅੱਖਰ ਕਰਵਾਏ ਨੇ ਜਾਂ ਕਾਊਂਟਿੰਗ ਵਗੈਰਾ ਜੋ ਵੀ ਕਰਵਾਈ ਹੈ, ਉਹਨਾਂ ਦੇ ਸਰ ਟੈਸਟ ਹੋਏ ਨੇਗੇ। ਹਾਂਜੀ, ਟੈਸਟ ਵੀ ਇਹਨਾਂ ਨੇ ਮਤਲਬ ਜਿਵੇਂ ਆਪਾਂ ਕਹਿੰਦੇ ਨੇ ਵੀ ਘੱਟ ਨੰਬਰ ਵਾਲੇ ਨਹੀਂ ਹੈਗੇ ਜੀ, ਵਧੀਆ ਨੇ ਜੀ।
ਮੈਂ ਦੇਖ ਰਿਹਾ 127 ਆਏ ਨੇ 150 ਚੋਂ।
ਹਾਂਜੀ, 150 ਦੇ ਵਿੱਚੋਂ 127, ਯਾਨੀ ਕਿ 127 ਨੰਬਰ ਆਏ।
ਕੌਰ ਮਾਤਾ ਕੇ ਕੌਣ ਨੇ? ਛੋਟੀ ਕੌਰ ਕੌਣ ਨੇ? ਅੱਛਾ, ਤੁਹਾਡੇ ਆਏ ਨੇ ਹੈ, ਬੜੇ ਸੋਹਣੇ ਨੰਬਰ ਲਿੱਤੇ ਨੇ ਜੀ।
ਤੇ ਪੰਜਾਬੀ ਦੇ ਵਿੱਚ ਜਿਵੇਂ ਕਿ ਹੁਣ ਊੜਾ ਆੜਾ ਹੋ ਗਿਆ ਜੀ, ਜੁੜਵੇਂ ਅੱਖਰ ਹੋ ਗਏ, ਜਾਂ ਜਿਵੇਂ ਆਪਾਂ ਨੂੰ ਤਸਵੀਰਾਂ ਬਣਾ ਕੇ ਦਿੱਤੀਆਂ ਜਾਂਦੀਆਂ ਨੇ ਜੀ। ਹਾਂਜੀ ਹਾਂਜੀ, ਉਹਨਾਂ ਦਾ ਜਿਵੇਂ ਆਪਾਂ ਮਿਲਾਉਣਾ ਹੈ ਜੀ, ਉਹਨਾਂ ਨੂੰ ਮਿਲਾਨ ਕਰਨਾ ਹੈ ਵੀ ਉਹ ਵੀ ਦਿੱਤੇ।
ਕਰਨਾ ਉਹਨਾਂ ਦਾ
ਸਾਰਾ ਫਿਰ ਇਹ ਸਕੂਲ ਤੋਂ ਹੀ, ਇੱਥੋਂ ਹੀ ਤਿਆਰ ਹੋਇਆ ਕੁਐਸਚਨ ਪੇਪਰ ਇਹ ਸਾਰਾ?
ਹਾਂਜੀ, ਇਹਨਾਂ ਨੇ ਮਤਲਬ ਟੀਚਰਾਂ ਨੇ ਆਪ ਮਤਲਬ, ਹਾਂਜੀ, ਕੁਛ ਸਾਡੇ ਸਕੂਲ ਦੇ ਪ੍ਰਿੰਸੀਪਲ ਨੇ ਜੀ, ਉਹਨਾਂ ਦਾ ਬਹੁਤ ਸਹਿਯੋਗ ਹੈ ਜੀ। ਹਾਂਜੀ, ਉਹਨਾਂ ਨੇ ਮਤਲਬ ਟੀਚਰਾਂ ਨੂੰ ਬੁਲਾਉਣਾ ਜਾਂ ਜੋ ਵੀ ਮਤਲਬ ਇਹਨਾਂ ਨੂੰ ਸੁਵਿਧਾ ਦੇਣੀ ਹੈ ਜਾਂ ਇਹਨਾਂ ਨੂੰ ਮਤਲਬ ਪੜ੍ਹਾਉਣਾ ਹੈ, ਉਹਨਾਂ ਦੇ ਨਾਲ ਹੀ ਇਹ ਚੱਲ ਰਹੇ ਨੇ ਜੀ। ਹਾਂਜੀ।
ਹਾਂਜੀ।
ਬਾਈ, ਮੈਨੂੰ ਲੱਗਦਾ ਪੰਜਾਬ 'ਚ ਪਹਿਲਾ ਪਿੰਡ ਹੀ ਹੋਊਗਾ ਜਿੱਥੇ ਬਜ਼ੁਰਗ ਮਾਤਾਵਾਂ ਆ ਰਹੀਆਂ ਨੇ।
ਬਿਲਕੁਲ ਬਿਲਕੁਲ, ਪਹਿਲਾ ਪਿੰਡ ਹੈ ਜੀ ਇਹ ਸਾਡੇ ਪਿੰਡ ਥਲੇਸਾਂ ਦੇ ਸੀਨੀਅਰ ਸੈਕੰਡਰੀ ਸਕੂਲ ਥਲੇਸ ਦੇ ਆਪਣੇ ਪ੍ਰਿੰਸੀਪਲ ਨੇ ਪ੍ਰਵੀਨ ਕੌਰ ਮਚੰਦਾ ਜੀ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਤੇ ਇਹਨਾਂ ਦੇ ਨਾਲ ਆਪਣੇ ਰਮਨਦੀਪ ਕੌਰ ਜੀ, ਜਸਵਿੰਦਰ ਕੌਰ ਜੀ ਵਲੰਟੀਅਰ ਨੇ ਜਿਹੜੇ ਸਾਰੇ ਮਤਲਬ ਕਲਾਸ ਨੂੰ ਚਲਾਉਂਦੇ ਨੇ। ਤੇ ਮੇਨ ਗੱਲ ਤਾਂ ਇਹ ਹੈ ਜੀ, ਘਰਾਂ ਦੇ ਵਿੱਚ ਜਿਹੜੀਆਂ ਲੜਾਈਆਂ ਹੁੰਦੀਆਂ ਸੀ ਪਹਿਲਾਂ, ਉਹ ਇਹ ਸੀਗੀਆਂ ਕਿ ਜਦੋਂ ਆਪਾਂ ਕੋਈ ਸਾਫ਼ ਸਫਾਈ ਕਰਦੇ ਸੀਗੇ, ਕਾਗਜ਼ ਪੱਤਰ ਆਪਾਂ ਇੱਧਰ ਉੱਧਰ ਕਰ ਦਿੰਦੇ ਸੀ, ਘਰੇ ਲੜਾਈ ਹੁੰਦੀ ਸੀ। ਕੋਈ ਜ਼ਰੂਰੀ ਕਾਗਜ਼ ਹੁੰਦੇ ਸੀ, ਚੱਕ ਕੇ ਡਸਟਬਿਨ 'ਚ ਸਿੱਟਤੇ ਜਾਂ ਰੂੜੀ ਤੇ ਸਿੱਟਤੇ। ਹੁਣ ਘਰਾਂ ਦੇ ਵਿੱਚ ਕੀ ਹੈ, ਜਦੋਂ ਇਹ ਸਾਫ਼ ਸਫਾਈ ਕਰਦੇ ਨੇ ਤਾਂ ਕਾਗਜ਼ ਪੱਤਰ ਦੇਖ ਲੈਂਦੇ ਨੇ।
ਹੁਣ ਪਤਾ ਚੱਲ ਜਾਂਦਾ ਨਾ।
ਹਾਂਜੀ ਹਾਂ, ਹੁਣ ਪੜ੍ਹ ਕੇ ਦੇਖ ਲੈਂਦੇ ਵੀ ਇਹ ਕੰਮ ਦਾ ਹੈ ਜਾਂ ਨਹੀਂ ਕੰਮ ਦਾ। ਜੇ ਨਹੀਂ ਕੰਮ ਦਾ ਤਾਂ ਸਿੱਟ ਦਿੰਦੇ ਨੇ, ਜੇ ਕੰਮ ਦਾ ਤਾਂ ਉਹਨੂੰ ਇੱਕ ਸਾਈਡ ਤੇ ਸਾਂਭ ਕੇ ਰੱਖ ਦਿੰਦੇ ਨੇ। ਮਤਲਬ ਮੇਨ ਤਾਂ ਇਹਨਾਂ ਦਾ ਪ੍ਰੋਬਲਮ ਜਿਹੜੀ ਮੇਨ ਸੀ, ਇਹ ਸੋਲਵ ਹੋ ਗਈ।
ਮਾਨੇ ਸਹੀ ਗੱਲ ਹੈ, ਇਹ ਕਾਰਨ ਸੀਗਾ ਹੈ, ਲੜਾਈਆਂ ਹੁੰਦੀਆਂ ਸੀ ਇਸ ਕਰਕੇ, ਤਾਂ ਹੁਣ ਉਹ ਬਚਾਅ ਹੋ ਜਾਂਦਾ ਹੈ। ਤਾਂ ਪਰ ਇਹ ਜਜ਼ਬਾ ਵੀ ਹੈ ਦੇਖੋ ਜੀ, ਮੈਂ ਤਾਂ ਕਹੂੰਗਾ ਕਿ ਇਸ ਉਮਰ ਦੇ ਵਿੱਚ, ਕਿਉਂਕਿ ਆਈਸਾਈਟ ਵੀ ਕਮਜ਼ੋਰ ਹੋ ਜਾਂਦੀ, ਨਿਗਾਹ ਵੀ ਕਮਜ਼ੋਰ।
ਬਹੁਤ ਜ਼ਿਆਦਾ ਵੀਕ ਹੈ ਸਰ। ਜਿਵੇਂ ਹੁਣ ਪਿੱਛੇ ਮਾਤਾ ਜੀ ਬੈਠੇ ਨੇ ਜੀ, ਨਾਨੀ ਮਤਲਬ ਕਿ ਅਮਰਜੀਤ ਕੌਰ ਜੀ, ਉਹਨਾਂ ਦੀ ਮਤਲਬ ਜਿਹੜੀ ਆਈਸਾਈਟ ਆ ਬਹੁਤ ਵੀਕ ਹੈ ਜੀ, ਹੁਣ ਕਮਜ਼ੋਰ ਹੈਗੀ। ਉਹਦੇ ਹਿਸਾਬ ਨਾਲ ਵੀ ਉਹਨਾਂ ਨੇ ਫਿਰ ਵੀ ਊੜਾ ਆੜਾ ਕਾਊਂਟਿੰਗ ਕਰ ਰਹੇ ਨੇ ਜੀ ਉਹ। ਹਾਂਜੀ।
ਆਹ ਸਕੂਲ ਹੈ ਔਰ ਬਜ਼ੁਰਗ ਮਾਤਾਵਾਂ ਜਿਹੜੀਆਂ ਨੇ ਉਹ ਇੱਥੇ ਸਿੱਖਿਆ ਹਾਸਲ ਕਰ ਰਹੀਆਂ ਨੇ। ਬਹੁਤ ਸੋਹਣਾ ਲੱਗਿਆ, ਬਹੁਤ ਸੋਹਣੀ ਤਸਵੀਰ ਹੈ। ਬਹੁਤ ਘੱਟ ਅਜਿਹੀਆਂ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ ਕਿ ਅਸੀਂ ਹੋਰ ਤਾਂ ਖਬਰਾਂ ਵੇਖ ਲੈਂਦੇ ਹਾਂ, ਦਿਖਾ ਦਿੰਦੇ ਹਾਂ, ਪਰ ਇਹ ਜਦੋਂ ਖਬਰ ਅਸੀਂ ਆਪ ਵੇਖੀ ਤਾਂ ਸਾਡਾ ਵੀ ਦਿਲ ਕੀਤਾ ਕਿ ਜਾ ਕੇ ਗੱਲਬਾਤ ਕਰੀਏ, ਜਾ ਕੇ ਇਹਨਾਂ ਨੂੰ ਮਿਲੀਏ ਕਿ ਇਸ ਉਮਰ ਦੇ ਵਿੱਚ ਵੀ ਇਹ ਜਜ਼ਬਾ ਹੈ ਕੁਝ ਪੜ੍ਹਨ ਦਾ, ਕੁਝ ਸਿੱਖਣ ਦਾ, ਕੁਝ ਕਰਨ ਦਾ। ਕਿਉਂਕਿ ਮੌਜੂਦਾ ਜੇ ਅਸੀਂ ਦੌਰ ਦੇ ਵਿੱਚ ਗੱਲ ਕਰੀਏ ਤਾਂ ਬਹੁਤ ਸਾਰੇ ਬੱਚੇ ਅਜਿਹੇ ਹੁੰਦੇ ਨੇ ਕਿ ਅਸੀਂ ਪੜ੍ਹਨਾ ਨਹੀਂ ਹੈ ਜੀ, ਪੜ੍ਹਾਈ ਲਿਖਾਈ ਕਰਕੇ ਕੀ ਕਰਾਂਗੇ, ਸਕੂਲ ਜਾਣ ਤੋਂ ਕਤਰਾਉਂਦੇ ਨੇ ਬੱਚੇ। ਤਾਂ ਆਹ ਬੱਚੇ ਆਹ ਤਸਵੀਰ ਜ਼ਰੂਰ ਵੇਖ ਲੈਣ ਕਿ ਦੇਖੋ ਕਿ ਇਸ ਉਮਰ ਦੇ ਵਿੱਚ ਆ ਕੇ ਵੀ ਇਹਨਾਂ ਬਜ਼ੁਰਗ ਮਾਤਾਵਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਪੜ੍ਹ ਲਈਏ, ਘੱਟੋ ਘੱਟ ਕਹਿੰਦੇ ਪਾਠ ਹੀ ਆ ਜਾਊਗਾ, ਬੈਂਕ ਜਾਵਾਂਗੇ ਤਾਂ ਉੱਥੇ ਸਾਈਨ ਕਰਨੇ ਸੌਖੇ ਹੋ ਜਾਣਗੇ, ਤਰੀਕਾਂ ਪਤਾ ਚੱਲ ਜਾਣਗੀਆਂ। ਤਾਂ ਪੜ੍ਹਾਈ ਹਰ ਕਿਸੇ ਵਿਅਕਤੀ ਦੇ ਵਾਸਤੇ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਯੋਗਦਾਨ ਰੱਖਦੀ ਹੈ, ਇੱਕ ਵੱਡੀ ਲੋੜ ਹੈ। ਤਾਂ ਸਾਨੂੰ ਵੀ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸੇ ਤਰੀਕੇ ਦੇ ਨਾਲ ਉਸੇ ਸਮੇਂ ਦੇ ਉੱਤੇ ਅਪਣਾਉਣਾ ਜ਼ਰੂਰ ਚਾਹੀਦਾ ਹੈ। ਕੈਮਰਾ ਪਰਸਨ ਵਤਨ ਦੇ ਨਾਲ ਗਗਨਦੀਪ ਸਿੰਘ, pro Punjab TV.